ਛੋਟੇ ਚੁਣਾਵ ਵੀ ਦੇਖ ਲਓ, ਸ਼ਰਾਬ ਦੇ ਉੱਤੇ ਰੁਕ ਜਾਂਦੀ ਹੈ। ਸੂਟਾਂ ਭਰ ਭਰ ਕੇ ਬੋਰੇ, 70 ਰੁਪਏ ਦਾ ਸੂਟ ਹੈ, 1000 ਸੂਟ 70,000 ਰੁਪਏ ਦਾ, ਉਹ ਲੱਗਿਆ 25 ਲੱਖ ਸੀਟ ਤੇ 1000 ਸੂਟ ਨਹੀਂ ਲੈ ਜਾਈਏ ਨਾ, ਮਿੰਟ ਦੇ ਵਿੱਚ ਸਵੇਰੇ ਪਲਟੀ ਵੱਜ ਜਾਂਦੀ ਹੈ। ਇੱਕ ਮੈਂ ਹੈਰਾਨ ਹੈ, ਤੁਹਾਨੂੰ ਮੈਂ ਕੀ ਦੱਸਾਂ, ਇੱਕ ਮੈਂ ਜਗ੍ਹਾ ਤੇ ਖੜਾ ਸੀ, ਉਹ ਬੰਦਿਆਂ ਨੇ ਕੋਈ 400 450 ਰੁਪਏ ਦੇ ਸਿਹਰੇ ਅੱਜ ਤੋਂ 15 ਸਾਲ ਪਹਿਲਾਂ ਲਿਆਂਦੇ, ਕੌਂਸਲ ਦੀ ਇਲੈਕਸ਼ਨ ਸੀ, ਉਹਨਾਂ ਨੇ 450 ਸਿਹਰਿਆਂ ਦੇ ਨਾਲ ਚਾਰ ਕੈਂਡੀਡੇਟ ਭੁਗਤਾ ਦਿੱਤੇ।
मोदी सरकार कहती है मन की सुनो, मोदी चुनो।
ਮਨ ਕੀ ਸੁਣੋ, ਲੇਕਿਨ ਆਪਣੇ ਮਨ ਦੀ ਸੁਣੋ, ਨਾ ਕਿ ਮੋਦੀ ਸੁਣੋ।
ਪਹਿਲੇ ਕਾਂਗਰਸ ਸਰਕਾਰ ਸੀ, ਉਹਨੇ ਕੁਝ ਨਹੀਂ ਕੀਤਾ। ਫਿਰ ਮਾਨ ਸਰਕਾਰ ਆ ਗਈ, ਲੋਕੀ ਬਹਿਕਾਵੇ 'ਚ ਆ ਗਏ, ਉਹਨਾਂ ਨੂੰ ਵੋਟ ਪਾ ਦਿੱਤੇ ਔਰ ਉਹ ਬਿਲਕੁਲ ਨਿਖਿਤ ਸਾਬਤ ਹੋਏ।
ਕਿਸਾਨ ਅੰਨਦਾਤਾ ਸੜਕਾਂ ਤੇ ਰੁਲ ਰਹੇ।
Punjab 'ਚ ਹੀ ਅੰਨਦਾਤਾ ਇੱਥੇ ਰੇਲਵੇ ਰੋਕਣ ਦਾ ਜਾਂ ਸੰਘਰਸ਼ ਕਰ ਰਿਹਾ, ਹੋਰ ਸਟੇਟਾਂ 'ਚ ਜਾਂ ਹੋਰ ਜਗ੍ਹਾ ਤੇ ਕੋਈ ਲੜਾਈ ਨਹੀਂ ਹੈਗੀ ਇਸ ਤਰ੍ਹਾਂ ਦੀ। ਅੰਮ੍ਰਿਤਸਰ ਦੇ ਇੱਕ ਮੈਂ ਸਭ ਤੋਂ ਪਹਿਲਾਂ ਤੇ ਮਾਫੀਆ ਹੀ ਕਹਾਂਗਾ, ਕਿਉਂਕਿ ਇਸ ਵੇਲੇ ਮਾਫੀਆ ਬਹੁਤ ਹੈਵੀ ਹੋਇਆ ਹੈ। ਉਸ ਤੋਂ ਬਾਅਦ ਨਸ਼ਾ।
ਲੋਕ ਇਹੀ ਸੋਚ ਰਹੇ ਨੇ ਕਿ ਹਰ ਵਾਰੀ ਜਿਹਨੂੰ ਮੌਕਾ ਦਿੰਨੇ ਆ, ਉਹਦੇ ਕੋਲ ਉੱਧਰ ਜਾ ਕੇ ਜਿਹੜੀ ਆਵਾਜ਼ ਹੈ ਚੁੱਕਾ ਉੱਠੀ ਨਹੀਂ ਜਾਂਦੀ।
ਲੋਕ ਸਭਾ 2024 ਦੀਆਂ ਚੋਣਾਂ ਨੂੰ ਲੈ ਕੇ ਅਖਾੜਾ ਭਖ ਚੁੱਕਾ। ਉੱਥੇ ਲਿਵਿੰਗ ਇੰਡੀਆ ਦੇ ਵੱਲੋਂ ਕੀ ਕਹਿੰਦੀ ਜਨਤਾ ਦੇ ਪ੍ਰੋਗਰਾਮ ਦੇ ਵਿੱਚ ਸਵਾਗਤ ਤੁਹਾਡਾ। ਆ ਚਾਹ ਦੀਆਂ ਚੁਸਕੀਆਂ ਦੇ ਨਾਲ ਖਾਸ ਗੱਲਬਾਤ ਕਰਾਂਗੇ ਕਿ ਲੋਕ ਕੀ ਸੋਚਦੇ ਨੇ ਲੀਡਰਾਂ ਅਤੇ ਸਰਕਾਰਾਂ ਬਾਰੇ। ਲੋਕ ਲੀਡਰਾਂ ਬਾਰੇ ਤੇ ਸਰਕਾਰਾਂ ਬਾਰੇ ਕੀ ਸੋਚਦੇ ਨੇ, ਗੱਲਬਾਤ ਕਰਾਂਗੇ। ਲੋਕ ਸਵੇਰੇ ਸਵੇਰੇ ਫਰੈਸ਼ ਹੁੰਦੇ ਨੇ, ਚਾਹ ਪੀ ਰਹੇ ਨੇ ਗਿਆਨੀ ਟੀ ਸਟਾਲ, ਸਭ ਤੋਂ ਮਸ਼ਹੂਰ ਅੰਮ੍ਰਿਤਸਰ ਦੀ ਦੁਕਾਨ। ਭਾਜੀ, ਕੀ ਨਾਮ ਹੈ ਸਭ ਤੋਂ ਪਹਿਲਾਂ?
ਰਣਧੀਰ ਸਿੰਘ ਜੀ।
ਜਿੱਦਾਂ ਦੇਖ ਰਹੇ ਹੋ, ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਾ ਹੈ, ਆਮ ਲੋਕ ਕੀ ਸੋਚਦੇ ਨੇ?
ਭਾਈ, ਆਮ ਲੋਕੀ ਇਸ ਵੇਲੇ ਤੇ ਮੇਰਾ ਜਿੱਥੋਂ ਖਿਆਲ ਹੈਗਾ ਕਿ ਪਬਲਿਕਲੀ ਹਲੇ ਇੰਨਾ ਨਹੀਂ ਲੱਗਣ ਡਿਆ ਕਿ ਕੌਣ ਸੀਟ ਕੱਢੇਗਾ, ਕਿਉਂਕਿ ਹੁਣ ਚਾਰ ਤਰਫਾ ਲੜਾਈ ਹੈਗੀ ਆ ਤੇ ਜਿੱਥੇ ਵੀ ਪਾਰਟੀ ਦੀ ਵੋਟ ਤੇ ਵਰਕਰ ਦਾ ਹੋਏਗਾ ਤੇ ਉਹ ਮੈਨੂੰ ਲੱਗਦਾ ਸੀਟ ਕੱਢ ਜਾਏਗਾ।
ਤੁਸੀਂ ਵੋਟਰ ਤੇ ਸਪੋਰਟਰ ਦੋਨੋਂ ਹੋ। ਤੁਸੀਂ ਵੈਸੇ ਸਰਕਾਰ ਕਿੱਦਾਂ ਦੀ ਚਾਹੁੰਦੇ ਤੇ ਅੰਮ੍ਰਿਤਸਰ ਦਾ ਐਮਪੀ ਕਿੱਦਾਂ ਦਾ ਹੋਣਾ ਚਾਹੀਦਾ?
ਸਰ ਜੀ, ਅੰਮ੍ਰਿਤਸਰ ਦਾ ਐਮਪੀ ਤੇ ਮੈਂ ਆਪਣਾ ਸੰਧੂ ਸਾਹਿਬ ਨੂੰ ਹੀ ਕਹਾਂਗਾ ਜੇ ਉਹਨਾਂ ਨੂੰ ਹੀ ਸੀਟ ਮਿਲਣੀ ਚਾਹੀਦੀ ਆ।
ਕਾਰਨ ਕੀ ਮੰਨ ਰਹੇ ਹੋ?
ਕਾਰਨ ਕਿ ਜੋ ਉਹਨਾਂ ਦੇ ਵਾਅਦੇ ਹੈਗੇ ਨੇ, ਜੋ ਪਬਲਿਕਲੀ ਕਹਿ ਰਹੇ ਨੇ, ਇੱਕ ਨੌਜਵਾਨ ਨੂੰ ਜੌਬ ਦੇਣੀ, ਇੱਕ ਨਸ਼ਾ ਮੁਕਤ ਕਰਾਉਣਾ ਤੇ ਇੱਕ ਮਾਫੀਆ ਖਤਮ ਕਰਨਾ।
ਕਿਸਾਨ ਅੰਨਦਾਤਾ ਸੜਕਾਂ ਤੇ ਰੁਲ ਰਿਹਾ।
ਦੇਖੋ ਜੀ, ਅੰਨਦਾਤਾ, ਮੈਂ ਦੇਖੋ ਜੀ, ਅੰਨਦਾਤੇ ਬਾਰੇ ਇਹੀ ਕਹਾਂ, Punjab 'ਚ ਹੀ ਅੰਨਦਾਤਾ ਇੱਥੇ ਰੇਲਵੇ ਰੋਕਣ ਦਾ ਜਾਂ ਸੰਘਰਸ਼ ਕਰ ਰਿਹਾ, ਹੋਰ ਸਟੇਟਾਂ 'ਚ ਜਾਂ ਹੋਰ ਜਗ੍ਹਾ ਤੇ ਕੋਈ ਲੜਾਈ ਨਹੀਂ ਹੈਗੀ ਇਸ ਤਰ੍ਹਾਂ ਦੀ।
ਲੱਗਦਾ ਕਿ ਕੇਂਦਰ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ?
ਨਹੀਂ, ਜਿਹੜੀ ਜਾਇਜ਼ ਮੰਗਾਂ ਹੈਗੀਆਂ ਉਹ ਮੰਗਣੀਆਂ ਚਾਹੀਦੀਆਂ, ਕੋਈ ਨਜਾਇਜ਼ ਵੀ ਵਿੱਚ ਰੱਖੀਆਂ ਹੋਈਆਂ ਉਹ ਨਹੀਂ ਨਾ ਮੰਗ ਸਕਦੇ। ਫਿਰ ਉਹ ਹਰ ਪਾਸੇ ਵਪਾਰੀ ਤੌਰ ਤੇ ਵੀ ਜਾਂ ਪਬਲਿਕ ਵੀ ਉਹ ਗਲਤ ਹੁੰਦਾ।
ਤੇ ਜੇ ਗੱਲ ਕੀਤੀ ਜਾਵੇ, ਅੰਮ੍ਰਿਤਸਰ ਦੇ ਕਿਹੜੇ ਕੰਮ ਹੋਣ ਵਾਲੇ ਨੇ ਸਭ ਤੋਂ?
ਦੇਖੋ ਜੀ, ਅੰਮ੍ਰਿਤਸਰ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਤੇ ਮਾਫੀਆ ਹੀ ਕਹਾਂਗਾ, ਕਿਉਂਕਿ ਇਸ ਵੇਲੇ ਮਾਫੀਆ ਬਹੁਤ ਹੈਵੀ ਹੋਇਆ ਹੈ। ਉਸ ਤੋਂ ਬਾਅਦ ਨਸ਼ਾ ਤੇ ਇੱਕ ਜਿਹੜਾ ਨੌਜਵਾਨਾਂ ਨੂੰ ਜੌਬ ਨਹੀਂ ਮਿਲ ਰਹੀ, ਉਹ ਬਾਹਰਲੇ ਪਾਸੇ ਧਿਆਨ ਜਾ ਰਿਹਾ, ਕੈਨੇਡਾ ਆਸਟ੍ਰੇਲੀਆ ਵੱਲ ਭੱਜਣ ਦੇ ਨੇ। ਹਰ ਘਰ ਦੇ ਵਿੱਚ ਇੱਕ ਬੱਚਾ ਜਾਂ ਦੋ ਬੱਚੇ ਗਏ ਹੋਏ ਨੇ। ਉਹ ਚੀਜ਼ ਖਤਮ ਹੋਣੀ ਚਾਹੀਦੀ ਆ, ਬੱਚਿਆਂ ਨੂੰ ਇੱਥੇ ਵਪਾਰ ਜਾਂ ਰੋਜ਼ਗਾਰ ਮਿਲਣਾ ਚਾਹੀਦਾ।
ਇਹ ਬਿਲਕੁਲ ਜੀ ਆਮ ਲੋਕ ਨੇ ਕਿ ਜਿਹੜੇ ਸੋਚਦੇ ਨੇ ਕਿ ਸਰਕਾਰ ਉਹ ਹੋਣੀ ਚਾਹੀਦੀ ਆ ਕਿ ਜਿਹੜੀ ਲੋਕਾਂ ਦੇ ਹਿੱਤ 'ਚ ਗੱਲ ਕਰੇ। ਲੋਕ ਕੀ ਸੋਚਦੇ, ਗੱਲਬਾਤ ਅਸੀਂ ਕਰਾਂਗੇ। ਭਾਜੀ, ਕੀ ਨਾਮ ਹੈ ਜੀ?
ਰਾਜਾ ਜੀ ਮੈਂ।
ਰਾਜਾ ਜੀ, ਕਿੱਦਾਂ ਫਿਰ Lok Sabha ਚੋਣ ਆ ਗਈ, ਖਾੜਾ ਪੂਰੀ ਤਰ੍ਹਾਂ ਭਖ ਗਿਆ, ਚਾਹ ਦੀਆਂ ਚੁਸਕੀਆਂ ਵੀ ਲੱਗ ਰਹੀਆਂ ਤੁਹਾਡੀਆਂ, ਪਰ ਮੈਦਾਨ ਦੇ ਵਿੱਚ ਕਿਹਨੂੰ ਲਾ ਰਹੇ ਹੋ?
ਪਰ ਇਹ ਸਾਰੀ ਦੁਨੀਆ ਦੀ ਇੱਕੋ ਹੀ ਆਵਾਜ਼, ਇਸ ਵਾਰ ਮੋਦੀ ਜਿੰਦਾਬਾਦ।
ਕਾਰਨ?
ਕਾਰਨ ਜੋ ਰਾਮ ਮੰਦਰ ਉਹਨਾਂ ਨੇ ਬਣਾਤਾ, ਦੁਨੀਆ ਕੋਈ ਬਣਾ ਸਕਿਆ? ਜੋ 370 ਤੋੜਤੀ ਉਹਨਾਂ ਨੇ, ਕੋਈ ਕਰ ਸਕਿਆ? ਜੋ ਅੱਜ ਪੱਥਰਬਾਜ਼ੀ ਹੁੰਦੀ ਸੀ ਕਸ਼ਮੀਰ ਦੇ ਵਿੱਚ, ਅੱਜ ਆਵਾਜ਼ ਨਹੀਂ ਆਉਂਦੀ।
Punjab ਦੀ ਗੱਲ ਕਰੀਏ ਤਾਂ?
Punjab ਦੇ ਹਾਲਾਤ ਵੀ ਠੀਕ ਨੇ, ਕੋਈ ਗੱਲ ਨਹੀਂ ਇਹੋ ਜੀ। ਇਹ ਆਮ ਆਦਮੀ ਪਾਰਟੀ ਨੇ ਬੇੜਾ ਗਰਕ ਕੀਤਾ ਹੋਇਆ, ਇਹਨਾਂ ਦਾ ਹੋਣਾ ਹੀ ਬੇੜਾ ਗਰਕ ਹੀ ਹੈ। ਜੋ ਜੋ ਉਹਨਾਂ ਨੇ ਸ਼ਹਿਰ ਵਿੱਚ ਲਾਅ ਐਂਡ ਆਰਡਰ ਖਰਾਬ ਕੀਤਾ ਹੈ, ਜੋ ਉਹਨਾਂ ਨੇ ਸੀਵਰੇਜ, ਕੋਈ ਮਿੱਟੀ ਪਾਣੀ ਬੇੜਾ ਗਰਕ ਕਰਤਾ ਇਹਨਾਂ ਨੇ, ਲੋਕਾਂ ਦੇ ਘਰ ਪਾਣੀ ਨਹੀਂ ਆ ਰਿਹਾ, ਗੰਦੇ ਪਾਣੀ ਸੀਵਰੇਜ ਨਾਲ ਰਲ ਕੇ ਆ ਰਹੇ ਨੇ।
ਲੱਗਦਾ ਕਿ ਧਰਮ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ?
ਨਹੀਂ, ਐਸੀ ਕੋਈ ਗੱਲ ਨਹੀਂ ਗੀ। ਅਸੀਂ ਆਪਣੇ ਧਰਮ ਨੂੰ ਮੰਨਦੇ ਆ, ਅਸੀਂ ਹਿੰਦੂ ਆ, ਹਿੰਦੂਤਵ ਨੂੰ ਮੰਨਦੇ ਆ। ਸਾਡੇ ਵਾਸਤੇ ਹਿੰਦੂ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਜਿਹੜਾ ਰਾਮ ਮੰਦਰ ਬਣਾਤਾ। ਰਾਮ ਮੰਦਰ ਨੂੰ ਵੋਟ ਪੈ ਗਈ ਹੈ।
ਲੱਗਦਾ
ਸਾਰੇ ਇੱਕੋ ਹੀ ਨੇ, ਸਾਡੇ ਵਾਸਤੇ ਸਾਰੇ ਧਰਮ ਇੱਕੋ ਹੀ ਨੇ, ਧਰਮ 'ਚ ਕੋਈ ਡਿਫਰੈਂਸ ਨਹੀਂਗਾ। ਬਾਕੀ ਮੋਦੀ ਸਾਹਿਬ ਨੇ ਇੰਨਾ ਕੁ ਕੰਮ ਕਰ ਦਿੱਤਾ ਵਾ, ਹਿੰਦੁਸਤਾਨ ਨੂੰ ਆਲ ਵਰਲਡ ਦੇ ਵਿੱਚ ਨਾਂ ਉਹਨਾਂ ਦਾ ਹੋ ਗਿਆ ਔਰ ਇੰਨਾ ਕੁ ਫੰਡਸ ਦੇ ਰਹੇ ਨੇ। ਇਹਨਾਂ Punjab 'ਚ ਵੀ ਚਾਹੀਦਾ ਵਾ ਵੀ ਬੀਜੇਪੀ ਸਰਕਾਰ ਹੀ ਆਵੇ ਤਾਂ ਕਿ ਇੱਥੇ ਫੰਡਸ ਆਉਣ ਔਰ Punjab ਦੀ ਖੁਸ਼ਹਾਲੀ ਹੋਵੇ, Punjab ਤਰੱਕੀ ਦੇ ਤਰ੍ਹਾਂ ਦੀ ਜਾਵੇ।
Punjab 'ਚ ਜਿਨ੍ਹਾਂ ਨੇ ਖੁਸ਼ਹਾਲੀ ਕਰਨੀ, ਉਹਦੇ ਬਾਰਡਰਾਂ ਤੇ ਬੈਠੇ ਆ ਜੀ।
ਪਰ ਉਹਨਾਂ ਨੂੰ ਜੋ ਫੰਡ ਦਿੱਤੇ, ਇਹਨਾਂ ਦਿੱਤੇ ਹੈ, ਬਈ ਇਹ ਮਾਨ ਸਰਕਾਰ ਉਹਨਾਂ ਨੂੰ ਭੜਕਾ ਰਹੀ ਹੈ ਔਰ ਉਹ ਸਭ ਕੁਝ ਦੇਣ ਦੇ ਬਾਵਜੂਦ ਵੀ ਭੜਕੇ ਹੋਏ ਨੇ, ਗਲਤ ਰਸਤੇ ਭੜਕੇ।
ਸਰਕਾਰ, ਕਿਸਾਨ ਕਹਿ ਰਹੇ ਨੇ ਅਸੀਂ ਅੱਜ ਤੱਕ ਸਰਕਾਰਾਂ ਦਾ ਸਹਾਰਾ ਲਿੱਤਾ ਨਹੀਂ ਆ।
ਸਰਕਾਰਾਂ ਸਹਾਰਾ ਮਿਲਦਾ ਕਿਉਂ ਨਹੀਂਗਾ? 6000 ਰੁਪਈਆ ਸਾਲ ਪਾਉਂਦੇ ਪਏ ਨੇ, ਸਰਕਾਰ ਪਾ ਰਹੀ ਹੈ, ਸਹਾਰਾ ਕਿਉਂ ਨਹੀਂਗਾ? ਲੋਨ ਦਿੱਤੇ ਨੇ, ਲੋਨ ਲੈਂਦੇ ਨੇ ਕਿਸਾਨ, ਲੈਂਦੇ ਨੇ ਲੋਨ, ਹੁਣ ਕਹਿੰਦੇ ਮਾਫ ਕਰ ਦਿਓ। ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਮਾਫ ਕੀਤੇ ਜਾ ਸਕਦੇ ਆ। ਜੇ ਮਤਲਬ ਕਿ ਸਾਰੇ ਕਹਿੰਦੇ ਸਾਨੂੰ ਮਾਫ ਕਰ ਦਿਓ, ਗੱਡੀਆਂ 60 ਲੱਖ ਦੀਆਂ ਗੱਡੀਆਂ ਰੱਖੀਆਂ ਹੋਈਆਂ, ਉਹ ਜੋ ਉਹਨਾਂ ਕੋਲ ਫੰਡ, ਉਹ ਇੰਨਾ ਕੁ ਪੈਸੇ ਲੈਣ ਦੇ ਬਾਵਜੂਦ ਵੀ ਸਰਕਾਰ ਦੇ ਅਗੇਂਸਟ ਬੋਲਦੇ ਪਏ ਨੇ।
ਉਹ ਕਹਿੰਦੇ ਜੇ ਮੋਦੀ ਸਰਕਾਰ ਬਣ ਗਈ ਚੋਣਾਂ ਨਹੀਂ ਹੋਣੀਆਂ।
ਨਾ ਨਾ ਨਾ, ਬਿਲਕੁਲ ਨਹੀਂ। ਇਹ ਉਹਨਾਂ ਦਾ ਇੱਕ ਅਫਵਾਹ ਫੈਲਾਈ ਜਾ ਰਹੀ ਹੈ ਬਈ ਅੱਗੇ 10 ਸਾਲ ਤੋਂ ਮੋਦੀ ਸਰਕਾਰ ਹੀ ਹੈ ਔਰ ਕੋਈ ਇਲੈਕਸ਼ਨ ਹੋ ਨਹੀਂ ਰਹੇ।
Punjab 'ਚ ਕਿਹੜੇ ਕੰਮ ਕੀਤੇ ਮੋਦੀ ਸਾਹਿਬ?
Punjab ਦੇ ਵਿੱਚ ਕਿਉਂ ਇਹਨਾਂ ਨੇ ਕੀ ਕਰ ਦਿੱਤਾ ਹੀ ਕੋਈ ਨਹੀਂ। ਮੋਦੀ ਸਾਹਿਬ ਆਏ, ਇਹਨਾਂ ਨੇ ਰੋਕ ਦਿੱਤਾ।
Punjab ਦਾ 85 ਕਰੋੜ ਰੁਪਈਆ ਮੋਦੀ ਸਾਹਿਬ ਨੇ ਰੋਕਿਆ ਜੀ।
ਨਾ ਨਾ, ਕੋਈ ਨਹੀਂ ਰੋਕਿਆ ਆਇਆ। ਮੋਦੀ ਸਾਹਿਬ ਨੇ ਫੰਡਸ ਭੇਜਦੇ ਨੇ, ਇਹ ਅੱਗੋਂ ਉਹਦਾ ਹਿਸਾਬ ਨਹੀਂ ਦਿੰਦੇ। ਇੰਨਾ ਕਰੋੜਾਂ ਰੁਪਏ ਮਾਨ ਸਰਕਾਰ ਨੂੰ ਭੇਜੇ ਨੇ, ਦੇਣ ਦੇ ਬਾਵਜੂਦ ਵੀ ਇਹਨਾਂ ਨੇ ਹਿਸਾਬ ਨਹੀਂ ਦਿੱਤਾ ਅਜੇ ਤੱਕ।
ਭਾਈ, ਕੀ ਨਾਮ ਹੈ ਜੀ?
ਵਰੁਣ।
ਵਰੁਣ ਜੀ, ਕਿੱਦਾਂ ਦੇਖ ਰਹੇ ਹੋ ਕਿ ਖਾੜਾ ਪੂਰਾ ਭਖ ਗਿਆ, ਲੋਕ ਕੀ ਸੋਚਦੇ ਨੇ?
ਲੋਕ ਇਹੀ ਸੋਚ ਰਹੇ ਨੇ ਕਿ ਹਰ ਵਾਰੀ ਜਿਹਨੂੰ ਮੌਕਾ ਦਿੰਨੇ ਆ, ਉਹਦੇ ਕੋਲ ਉੱਧਰ ਜਾ ਕੇ ਜਿਹੜੀ ਆਵਾਜ਼ ਹੈ ਚੁੱਕਾ ਉੱਠੀ ਨਹੀਂ ਜਾਂਦੀ।
ਫੰਡ ਨਹੀਂ ਆ ਰਹੇ, ਜਿਹੜੀ ਅਸਲੀਅਤ ਗੱਲ ਹੈਗੀ ਹੈ। ਗਾਂਧੀ ਗਰਾਊਂਡ ਏਡੀ ਵਧੀਆ ਗਰਾਊਂਡ ਹੈ, ਇੱਥੇ ਕੋਈ ਟੂਰਨਾਮੈਂਟ ਆਈਪੀਐਲ ਦਾ ਨਹੀਂ ਹੋ ਰਿਹਾ, ਸਭ ਕੁਝ ਨਹੀਂ ਹੋ ਰਿਹਾ, ਕਿਉਂਕਿ ਅਸਲੀ ਗੱਲ ਹੈਗੀ ਜਿਹੜਾ ਪਿੱਛੋਂ ਜਿਹੜਾ ਸਿਸਟਮ ਹੈਗਾ ਨਾ ਪੈਸੇ ਦਾ, ਉਹ ਸੈਂਟਰ ਵੱਲੋਂ ਹੀ ਆਣਾ ਤੇ ਦੇਣਾ ਉਹਨੇ ਆਪਣਾ, ਜਿਹੜਾ ਜਿੱਤੇਗਾ ਉਹਨੂੰ ਹੀ ਦੇਣਾ, ਹੋਰ ਕਿਸੇ ਨੂੰ ਨਹੀਂ ਦੇਣਾ। ਉਹ ਕਹਿੰਦੇ ਨਾ ਆਪਣੇ ਪੁੱਤਰ ਨੂੰ ਹਿੱਸਾ ਦਿੱਤਾ ਜਾਂਦਾ ਵਾ, ਗਵਾਂਢੀਆਂ ਦੇ ਪੁੱਤਰ ਨੂੰ ਤਾਂ ਕੁਝ ਦੇਣਾ ਨਹੀਂ ਕਿਸੇ ਨੇ। ਇਹੀ ਗੱਲ ਹੋਣੀ ਹੈ ਜੀ।
ਪਰ ਇੱਕ ਤੁਸੀਂ ਕਹਿ ਰਹੇ ਹੋ ਕਿ ਮੋਦੀ ਸਾਹਿਬ ਨੇ ਬਹੁਤ ਕੰਮ ਕੀਤੇ ਆ, ਉਹ ਗੱਲਾਂ ਚਲੋ ਤੁਸੀਂ ਐਗਰੀ ਹੋ, ਪਰ ਅੰਮ੍ਰਿਤਸਰ ਦੀ ਗੁਰੂ ਨਗਰੀ ਦੀ ਗੱਲ ਕੀਤੀ, ਅੰਮ੍ਰਿਤਸਰ 'ਚ ਕਿਹੜੇ ਕੰਮ ਹੋਣ?
ਅੰਮ੍ਰਿਤਸਰ ਗੁਰੂ ਨਗਰ ਦੇ ਵਿੱਚ ਅੱਜ ਦਿਨ ਤੱਕ ਬੀਜੇਪੀ ਨੂੰ ਇਹਨਾਂ ਨੇ ਪੈਰ ਜੰਮਣ ਹੀ ਨਹੀਂ ਦਿੱਤੇ। ਪਹਿਲੇ ਕਾਂਗਰਸ ਸਰਕਾਰ ਸੀ, ਉਹਨੇ ਕੁਝ ਨਹੀਂ ਕੀਤਾ। ਫਿਰ ਮਾਨ ਸਰਕਾਰ ਆ ਗਈ, ਲੋਕੀ ਬਹਿਕਾਵੇ 'ਚ ਆ ਗਏ, ਉਹਨਾਂ ਨੂੰ ਵੋਟ ਪਾ ਦਿੱਤੇ ਔਰ ਉਹ ਬਿਲਕੁਲ ਨਿਖਿਤ ਸਾਬਤ ਹੋਏ। ਉਹਨਾਂ ਨੇ ਇੰਨਾ ਕੁ ਬੇੜਾ ਗਰਕ ਕਰਤਾ ਵਪਾਰ ਦਾ ਵੀ, ਔਰ ਗੱਡੀਆਂ ਰੋਕੀਆਂ ਹੋਈਆਂ, ਕਿਸਾਨਾਂ ਨਾਲ ਭੜਕਾਇਆ ਜਾ ਰਿਹਾ, ਬਿਲਕੁਲ ਭੜਕਾਇਆ ਜਾ ਰਿਹਾ। ਕਿਸਾਨ ਆਰਾਮ ਨਾਲ ਬਹਿ ਕੇ ਮੀਟਿੰਗਾਂ ਕਰਨ।
ਕਹਿ ਰਹੇ ਨੇ ਕਿ ਅਸੀਂ ਜਿਹੜੇ ਬੀਜੇਪੀ ਦੇ ਆਗੂ ਨੇ ਜਾਂ ਲੀਡਰ ਨੇ, ਉਹਨਾਂ ਨੂੰ ਸਵਾਲ ਜਵਾਬ ਕਰਨਾ ਚਾਹੁੰਦੇ, ਉਹ ਲੀਡਰ ਭੱਜ ਜਾਂਦੇ ਆ।
ਨਾ, ਤਿੰਨ ਚਾਰ ਵੀ ਮੀਟਿੰਗ ਹੋ ਚੁੱਕੀਆਂ, ਇਹਨਾਂ ਦੀ ਮੀਟਿੰਗਾਂ ਹੋ ਚੁੱਕੀਆਂ, ਮੀਟਿੰਗਾਂ ਚੱਲ ਰਹੀਆਂ। ਔਰ ਜੇ ਆਰਾਮ ਦੇ ਨਾਲ ਪਿਆਰ ਨਾਲ ਸਭ ਬਹਿ ਕੇ ਗੱਲਬਾਤ ਹੋ ਸਕਦੀ ਹੈ, ਪਿਆਰ ਨਾਲ ਗੱਲਬਾਤ ਨਾਲ ਹੀ ਹੋਣਾ ਜੋ ਕੁਝ ਵੀ ਮੁੱਕਣਾ। ਇਹ ਤੇ ਨਹੀਂ ਗੱਲ ਧਰਨੇ ਲਾਵਾਂਗੇ ਤੇ ਧਰਨੇ ਲੱਗੇ ਰਹਿਣਗੇ ਐਸਾ ਸਰਕਾਰ ਬਣ ਜਾਏਗੀ। ਸਰਕਾਰ ਜਿਹੜੀ ਜਾਇਜ਼ ਮੰਗਾਂ ਹੈਗੀ ਹੈ ਮੰਨਦੀ ਪਈ ਹੈ, ਹੁਣ ਨਜਾਇਜ਼ ਮੰਗਾਂ ਤੇ ਆ ਜਾਓ, ਉਹਦੇ ਕੰਮ ਹੋਣਾ ਨਹੀਂਗਾ।
ਬਿਲਕੁਲ ਜੀ, ਚਾਹ ਦੀਆਂ ਚੁਸਕੀਆਂ ਵੀ ਲੱਗ ਰਹੀਆਂ ਤੇ ਆਪਣਾ ਆਪਣਾ ਵਿਜ਼ਨ ਵੀ ਰੱਖ ਰਹੇ ਨੇ ਕਿਹੜੀ ਸਰਕਾਰ ਆਉਣੀ ਚਾਹੀਦੀ ਆ। ਚਾਹ ਦੀਆਂ ਚੁਸਕੀਆਂ ਤੇ ਪੰਜਾਬ ਦੀ ਸਿਆਸਤ ਕਹਿੰਦੇ ਚਾਹ ਤੋਂ ਹੀ ਚਾਲੂ ਹੁੰਦੀ ਆ, ਕਿਉਂਕਿ ਜਦੋਂ ਚੁਸਕੀਆਂ ਲੱਗਦੀਆਂ ਨੇ ਲੀਡਰ ਵੀ ਬਾਹਰ ਆਉਂਦੀ ਆ, ਮੁੱਦੇ ਬਾਹਰ ਆਉਂਦੇ ਨੇ। ਗੱਲਬਾਤ ਅਸੀਂ ਕਰਾਂਗੇ ਲੋਕ ਸਭਾ ਚੋਣਾਂ 2024 ਨੂੰ ਲੈ ਕੇ, ਜਿੱਥੇ ਖਾੜਾ ਭਖ ਚੁੱਕਾ। ਅੰਮ੍ਰਿਤਸਰ ਦੇ ਲੋਕ ਪੰਜਾਬ ਬਾਰੇ ਅਤੇ ਗੁਰੂ ਨਗਰੀ ਬਾਰੇ ਕੀ ਜਾਣਦੇ ਨੇ, ਗੱਲਬਾਤ ਕਰਾਂਗੇ। ਭਾਜੀ, ਕਿੱਦਾਂ ਦੇਖ ਰਹੇ ਹੋ, ਲੋਕ ਸਭਾ ਚੋਣਾਂ ਆ ਗਈਆਂ?
ਦੇਖੋ ਜੀ, ਲੋਕਾਂ 'ਚ ਬਹੁਤ ਉਤਸ਼ਾਹ ਹੈ ਕਿਉਂਕਿ ਐਤਕੀ ਕੰਪੀਟੀਸ਼ਨ ਬੜਾ ਹਾਰਡ ਹੈ। ਹਰ ਇੱਕ ਬੰਦਾ ਜਿਹੜਾ ਸਿਰ ਕੱਢੂ ਖਲੋਤਾ ਹੈ ਤੇ ਉਧਰੋਂ ਕਾਂਗਰਸ ਤੋਂ ਔਜਲਾ ਸਾਹਿਬ ਖਲੋਤੇ ਨੇ, ਇਧਰੋਂ ਆਪਣਾ ਜੋਸ਼ੀ ਸਾਹਿਬ ਖਲੋਤੇ ਨੇ, ਉਧਰੋਂ ਆਮ ਪਾਰਟੀ ਦਾ ਵੀ ਪੂਰਾ ਧਾਰੀਵਾਲ ਸਾਹਿਬ, ਸਾਰੇ ਸਾਰੇ ਬੰਦੇ ਜ਼ੋਰ ਲਾ ਰਹੇ ਆ। ਪਰ ਮੈਂ ਲੋਕਾਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਵੋਟ ਵੇਖ ਕੇ ਪਾਓ। ਜਿਹੜਾ ਬੰਦਾ ਤੁਹਾਡਾ ਕੰਮ ਕਰਨ ਵਾਲਾ ਬੰਦਾ, ਵੋਟ ਉਹਨੂੰ ਪਾਣੀ ਚਾਹੀਦੀ ਹੈ। ਅਸੀਂ ਲੋਕ ਆਪਣੀ ਯਾਰੀ ਦੋਸਤੀ 'ਚ ਇੱਥੇ ਕੋਈ ਆਇਆ, ਭਾਜੀ ਮੈਨੂੰ ਵੋਟ ਪਾ ਦਿਓ, ਪਾਤੀ। ਉਹ ਐਤਕੀ ਕੰਮ ਨਾ ਕਰਨ, ਸਾਰਾ ਕੁਝ ਵੇਖਣ ਕਿ ਕਿੰਨੇ ਕੁਝ ਕੀਤਾ। ਦੇਖੋ, ਜੋਸ਼ੀ ਸਾਹਿਬ ਦੇ ਕੰਮ ਬੋਲਦੇ ਆ, ਭਾਵੇਂ ਉਹ ਬੀਜੇਪੀ 'ਚ ਰਹੇ ਜਾਂ ਕਿਸੇ 'ਚ ਵੀ ਰਹੇ, ਹੁਣ ਅਕਾਲੀ ਦਲ 'ਚ ਚਲੇ ਗਏ, ਉਹਨਾਂ ਦੀਆਂ ਮਜਬੂਰੀਆਂ ਹੋਣੀਆਂ ਕੋਈ, ਪਰ ਉਹਨਾਂ ਦੇ ਕੰਮ ਬੋਲਦੇ ਆ।
ਉਹ ਕਹਿੰਦੇ ਮੈਂ Punjab ਦੇ ਹਿੱਤ ਦੀ, ਕਿਸਾਨਾਂ ਦੀ ਗੱਲ ਕੀਤੀ, ਇਸੇ ਕਰਕੇ ਮੈਨੂੰ ਪਾਰਟੀ ਨੇ ਬਾਹਰ ਕੱਢਤਾ।
ਆ ਬਿਲਕੁਲ ਠੀਕ ਕਹਿੰਦੇ ਪਏ ਆ, ਕਿਉਂਕਿ ਜਦੋਂ ਕਿਸਾਨ ਪਹਿਲੀ ਵਾਰੀ ਧਰਨੇ ਤੇ ਬੈਠੇ ਤੇ ਜੋਸ਼ੀ ਸਾਹਿਬ ਨੇ ਉਹਨਾਂ ਦੀ ਸਪੋਰਟ ਕੀਤੀ ਸੀ। ਜੋਸ਼ੀ ਸਾਹਿਬ ਨੇ ਕਿਹਾ ਕਿ ਕਿਸਾਨਾਂ ਦਾ ਉਹਨਾਂ ਨੇ ਉੱਤੇ ਤੱਕ ਅਪੀਲ ਕੀਤੀ, ਕਿਉਂਕਿ ਮੰਤਰੀ ਸੀ, ਤੇ ਉਹਨਾਂ ਨੇ ਉੱਤੇ ਕਿਹਾ ਕਿ ਵੀ ਇਹਨਾਂ ਦੀ ਸੁਣੀ ਜਾਵੇ ਤੇ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਉਸ ਸਿਲਸਿਲੇ ਦੇ ਵਿੱਚ ਇਹਨਾਂ ਨੂੰ ਰਿਜ਼ਾਈਨ ਪਾਣਾ ਪੈ ਗਿਆ। ਇਹਨਾਂ ਨੇ ਸਾਰਾ ਕੁਝ ਛੱਡ ਕੇ ਤੇ ਅਕਾਲੀ ਦਲ ਦੇ ਨਾਲ ਜੁੜ ਗਏ। ਅਕਾਲੀ ਦਲ ਦੇ ਨਾਲ ਇਹਨਾਂ ਦਾ ਤਾਲਮੇਲ ਬਹੁਤ ਵਧੀਆ ਹੈ। ਉਹਨਾਂ ਨੇ ਵੀ ਅੰਮ੍ਰਿਤਸਰ ਦੇ ਵਿੱਚੋਂ ਚੰਗਾ ਕੈਂਡੀਡੇਟ ਚੁਣਿਆ।
ਲੀਡਰ ਉਹੀ ਹੈ ਜਿਹੜਾ ਲੋਕਾਂ ਦੇ ਹਿੱਤ 'ਚ ਗੱਲ ਕਰਦਾ।
ਬਿਲਕੁਲ, ਮੈਂ ਤੇ ਇਹੀ ਕਹਾਂਗਾ ਕਿ ਜਿਹੜਾ ਲੋਕਾਂ ਦੇ ਹਿੱਤ 'ਚ ਕੰਮ ਕਰੇ ਔਰ ਕੰਮ ਵੀ ਕਰੇ। ਦੇਖੋ, ਅੰਮ੍ਰਿਤਸਰ ਤੁਸੀਂ ਅੱਜ ਤੋਂ 10-15 ਸਾਲ ਪਹਿਲਾਂ ਚੱਲ ਜਾਓ, ਜਿਹੜਾ ਨਾਲਾ ਅੱਜ ਤੱਕ ਕਿਸੇ ਨੇ ਬੰਦ ਨਹੀਂ ਸੀ ਕਰਾਇਆ। ਇੱਕ ਇਹ ਮੇਨ ਸ਼ਖਸੀਅਤ ਹੈ ਜਿਹਨੇ ਜ਼ੋਰ ਲਾ ਕੇ ਸਭ ਤੋਂ ਪਹਿਲਾਂ ਨਾਲਾ ਬੰਦ ਕਰਾਇਆ। ਉਸ ਤੋਂ ਬਾਅਦ ਉਹਨਾਂ ਨੇ ਉਹ ਜਿਹੜਾ ਨਾਲੇ ਦੇ ਨਾਲ ਨਾਲ ਪਾਰਕ ਸੀਗਾ, ਉਹਦੀ ਉਹਨੇ ਸਵਰਗ ਬਣਾਤਾ। ਜਿਹੜੇ ਲੋਕੀ ਉੱਥੋਂ ਗਮਟਾਲਿਓਂ ਕੰਪਨੀ ਬਾਗ ਸੈਰ ਕਰਨ ਆਉਂਦੇ ਸੀ, ਉੱਥੇ ਤੁਸੀਂ ਸ਼ਾਮੀ ਦੇਖੋ ਚਹਿਲ ਪਹਿਲ ਹੁੰਦੀ ਹੈ। ਉਹਨਾਂ ਦਾ ਅਕਾਲੀ ਦਲ ਨਾਲ, ਸੁਖਬੀਰ ਬਾਦਲ ਹਰਾਂ ਨਾਲ ਤਾਲਮੇਲ ਬਹੁਤ ਵਧੀਆ। ਤੁਸੀਂ ਦਰਬਾਰ ਸਾਹਿਬ ਦਾ ਆਲਾ ਦੁਆਲਾ ਦੇਖੋ ਤੇ ਉਹ ਬਿਸ਼ਤ ਬਣ ਗਈ ਹੈ। ਤੁਹਾਨੂੰ ਦੇਖੋ, ਤੁਸੀਂ ਪ੍ਰੈਸ ਰਿਪੋਰਟਰ ਹੋ, ਤੁਹਾਨੂੰ ਪਤਾ ਹੋਏਗਾ ਕਿ ਅੰਮ੍ਰਿਤਸਰ ਦੇ ਵਿੱਚ 2 ਤੋਂ 2.5 ਲੱਖ ਯਾਤਰੀ ਰੋਜ਼ ਦਾ ਆਉਂਦਾ। ਹੋਰ ਕੋਈ ਐਸਾ ਸ਼ਹਿਰ ਨਹੀਂ ਹੈ ਜਿੱਥੇ ਇੰਨਾ ਯਾਤਰੀ ਆਉਂਦਾ ਹੋਵੇ। ਦਰਬਾਰ ਸਾਹਿਬ ਕਰਕੇ ਗੁਰੂ ਰਾਮਦਾਸ ਦੀ ਨਗਰੀ ਹੈ, ਪਰ ਗੁਰੂ ਰਾਮਦਾਸ ਨੇ ਤੇ ਨਗਰੀ ਪਬਲਿਕ ਨੂੰ ਦੇ ਦਿੱਤੀ ਸੀ ਕਿ ਇਹਨੂੰ ਸੰਭਾਲੋ, ਤੇ ਇਹਦੀ ਜਿਹੜੀ ਸੰਭਾਲਤਾ ਜਿਹੜੀ ਜੋ ਕਰ ਗਿਆ ਅਕਾਲੀ ਦਲ, ਉਹ ਕਿਸੇ ਕੋਲੋਂ ਨਹੀਂ ਹੋ ਪਾਈ, ਨਹੀਂ ਹੋਈ।
ਉਸ ਤੋਂ ਬਾਅਦ ਨਹੀਂ ਹੋਈ ਜੀ।
ਔਰ ਉਹਨੂੰ ਇੱਕ ਹੋਰ ਵੱਡੀ ਗੱਲ, ਜੇ ਅਕਾਲੀ ਦਲ ਨੇ ਉਹ ਚੀਜ਼ ਬਣਾ ਹੀ ਦਿੱਤੀ ਤੇ ਇਹਨਾਂ ਕੋਲੋਂ ਮੇਨਟੇਨ ਵੀ ਨਹੀਂ ਹੋ ਸਕੀ। ਤੁਸੀਂ ਇਹ ਦੇਖੋ, ਪਿੱਛੇ ਜੇ ਜਦੋਂ ਬਰਸਾਤ ਜ਼ਿਆਦਾ ਹੁੰਦੀ ਹੈ ਤੇ ਉਹ ਦਰਬਾਰ ਸਾਹਿਬ ਦਾ ਆਲਾ ਦੁਆਲਾ ਸਾਰਾ ਡੁੱਬਿਆ ਪਿਆ ਹੁੰਦਾ। ਇਹਨਾਂ ਕੋਲੋਂ ਸੀਵਰੇਜ ਸਿਸਟਮ ਠੀਕ ਨਹੀਂ ਹੋਇਆ। ਅੱਜ ਕਿਸੇ ਬੰਦੇ ਦਾ ਜ਼ੋਰ ਲਾ ਕੇ ਕੋਈ ਚੀਜ਼ ਬਣਾਉਂਦਾ ਤਾਂ ਉਹਨੂੰ ਸੰਭਾਲ ਤੇ ਕਰੋ। ਜੇ ਤੁਸੀਂ ਉਹਨੂੰ ਬਣਾਤਾ, ਬਿਸ਼ਤ ਬਣਾਤਾ, ਸੜਕਾਂ ਬਣਾਤੀਆਂ, ਚੌਂਕ ਬਣਾਤੇ, ਇਹ ਕਿੰਨੇ ਲੱਖਾਂ। ਉੱਥੇ ਦੇਖੋ, ਤੁਸੀਂ ਇੱਕ ਛੋਟੀ ਜਿਹੀ ਚੀਜ਼ ਦੇਖੋ, ਉੱਥੇ ਜਿਹੜੀ ਪਾਰਕਿੰਗ ਬਾਹਰ ਇਹਨਾਂ ਨੇ ਦਰਬਾਰ ਸਾਹਿਬ ਦੇ ਬਾਹਰ ਐਡੀ ਵੱਡੀ LCD ਲਾਈ ਕਿ ਜਿਹੜੀ ਪਬਲਿਕ ਅੰਦਰ ਨਹੀਂ ਜਾ ਸਕਦੀ, ਉਹ ਕੀਰਤਨ ਬਾਹਰ ਸੁਣੋ। ਇਹ ਭਗਵੰਤ ਮਾਨ ਸਾਹਿਬ ਅਣੀ ਆਏ, ਇਹਨਾਂ ਨੇ ਆਪਣੀਆਂ ਫੋਟੋਆਂ ਲਾਤੀਆਂ ਉੱਥੇ, ਉਹ ਸਾਰੀ ਗੁਰਬਾਣੀ ਦਾ ਪ੍ਰਚਾਰ ਉੱਥੇ ਬੰਦ ਕਰਤਾ। ਇਹ ਪਬਲਿਕ ਨੂੰ, ਇਹਨਾਂ ਨੂੰ ਦੇਖੋ, ਇਹਨਾਂ ਨੂੰ ਸਿਆਸਤ ਕਰਨੀ ਚਾਹੀਦੀ ਹੈ, ਪਰ ਸਿਆਸਤ ਦੇ ਵਿੱਚ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਕਿ ਤੁਸੀਂ।
ਉਹ ਹੋਰ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਧਰਮ ਦੇ ਨਾਂ ਤੇ ਵੋਟ ਮੰਗੀ ਜਾਂਦੀ ਹੈ ਜੀ।
ਧਰਮ ਦੇ ਨਾਂ ਤੇ ਕਿਸੇ ਬੰਦੇ ਨੂੰ ਵੋਟ ਨਹੀਂ ਦੇਣੀ ਚਾਹੀਦੀ। ਬੰਦੇ ਦਾ ਕੰਮ ਦੇਖ ਕੇ, ਉਹ ਬੰਦਾ ਤੁਹਾਡੇ ਦੇਸ਼ ਵਾਸਤੇ, ਤੁਹਾਡੇ ਲੋਕਾਂ ਵਾਸਤੇ ਕੀ ਕੰਮ ਕਰ ਸਕਦਾ, ਉਸੇ ਬੰਦੇ ਨੂੰ ਵੋਟ ਪਾਉਣੀ ਚਾਹੀਦੀ। ਧਰਮ ਦੇ ਨਾਂ ਤੇ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਉਣੀ ਚਾਹੀਦੀ।
ਮੋਦੀ ਸਰਕਾਰ ਕਹਤੀ ਹੈ ਮਨ ਕੀ ਸੁਨੋ ਮੋਦੀ ਚੁਣੋ।
ਮਨ ਕੀ ਸੁਣੋ, ਲੇਕਿਨ ਆਪਣੇ ਮਨ ਦੀ ਸੁਣੋ, ਨਾ ਕਿ ਮੋਦੀ ਸੁਣੋ, ਨਾ ਕਿ ਕਾਂਗਰਸੀ, ਨਾ ਬੀਜੇਪੀ, ਨਾ ਕਿਹਦੇ ਸੁਣੋ। ਇਹ ਨਹੀਂ ਗਾ ਕਿ ਰਾਮ ਮੰਦਰ ਬਣਾਤਾ, ਅੱਜ ਪੁਲਵਾਮਾ ਅਟੈਕ ਕਰਾਤਾ, ਕੁਛ ਕਰਾਤਾ, ਇਹਦੇ ਤੇ ਨਹੀਂ। ਦੇਖੋ ਕੰਮ ਕਿਹਨੇ ਕੀਤਾ। ਅਸੀਂ ਲੋਕਲ ਬੈਠੇ ਆ, ਅੰਮ੍ਰਿਤਸਰ 'ਚ ਬੈਠੇ ਆ, ਅੰਮ੍ਰਿਤਸਰ ਦਾ ਸਾਨੂੰ ਐਮਪੀ ਹੋਣਾ ਚਾਹੀਦਾ, ਕੋਈ ਵੀ ਬਣੇ, ਕਿਸੇ ਪਾਰਟੀ ਬਣੇ, ਲੇਕਿਨ ਪਾਰਟੀ ਨੂੰ ਵੇਖ ਕੇ ਔਰ ਉਹ ਬੰਦੇ ਨੂੰ ਵੇਖ ਕੇ ਵੋਟ ਪਾਉਣੀ ਚਾਹੀਦੀ ਹੈ।
ਲੱਗਦਾ ਕਿ ਲੀਡਰ ਅਤੇ ਸਰਕਾਰ ਉਹ ਹੋਵੇ ਜਿਹੜੀ ਲੋਕਾਂ ਦੇ ਹਿੱਤ 'ਚ ਗੱਲ ਕਰੇ।
ਬਿਲਕੁਲ ਜੀ ਬਿਲਕੁਲ, ਉਹੀ ਜਿਹੜਾ ਲੋਕਾਂ ਦੀ ਹਿੱਤ 'ਚ ਗੱਲ ਕਰੇ।
ਸਰ, ਤੁਸੀਂ ਕਿੱਦਾਂ ਸੋਚਦੇ ਹੋ?
ਦੇਖੋ ਜੀ, ਮੇਰਾ ਵਿਚਾਰ ਇਹ ਹੈ ਕਿ ਡਿਵੈਲਪਮੈਂਟਸ ਦੇ ਨਾਂ ਤੇ ਪਬਲਿਕ ਨੂੰ ਆਪਣੀ VOTING ਕਰਨੀ ਚਾਹੀਦੀ ਹੈ, ਰਾਦਰ then religion ਤੇ ਆਣਾ ਹੀ ਨਹੀਂ ਚਾਹੀਦਾ ਵਿੱਚ, ਕਿਉਂਕਿ ਤੁਸੀਂ ਵਰਲਡ ਵਾਈਡ ਕੋਈ ਕੰਟਰੀ ਦੇਖ ਲਓ, ਉਹਨਾਂ ਦੀਆਂ ਤਰੱਕੀਆਂ ਤਾਂ ਹੋਈਆਂ ਕਿ ਉੱਥੇ ਪਬਲਿਕ ਜਾਗਰੂਕ ਹੈ ਔਰ ਉਹਨਾਂ ਨੇ ਜਿੰਨੀ VOTING ਕੀਤੀ ਹੈ, ਡਿਵੈਲਪਮੈਂਟਸ ਦੇ ਨਾਂ ਤੇ ਕੀਤੀ ਹੈ।
ਬਾਕੀ ਜਿਹੜੀਆਂ ਆਪਾਂ ਹੁਣ ਰਿਲੀਜਨ ਦੇ ਨਾਂ ਤੇ ਅਗਰ ਕੋਈ ਤੁਹਾਨੂੰ ਬਲੈਕਮੇਲ ਕਰ ਰਿਹਾ, ਤੇ ਮੇਰੀ ਬੇਨਤੀ ਹੈ ਕਿ ਕੋਈ ਵੋਟਰ ਨਾ ਹੋਵੇ, ਆਪਣਾ ਨਿਸ਼ਪਕਸ਼ ਜਿਹੜਾ ਕੈਂਡੀਡੇਟ ਕੰਮ ਕਰਨ ਵਾਲਾ ਹੈ। ਭਾਈ ਸਾਹਿਬ ਨੇ ਜਿਸ ਤਰ੍ਹਾਂ ਕਿਹਾ, ਜੋਸ਼ੀ ਸਾਹਿਬ, ਰੀਅਲੀ ਉਹਨਾਂ ਨੇ ਅੰਮ੍ਰਿਤਸਰ ਵਾਸਤੇ ਜੋ ਡਿਵੈਲਪਮੈਂਟ ਕੀਤੀ ਹੈ, ਉਹ ਭੁੱਲੀ ਨਹੀਂ ਜਾ ਸਕਦੀ। ਬਹੁਤ ਵਧੀਆ ਕੰਮ ਕੀਤਾ। ਕੈਂਡੀਡੇਟ ਇਹੋ ਜਿਹਾ ਚੁਣੋ ਜਿਹੜਾ ਤੁਹਾਡੇ ਸ਼ਹਿਰ 'ਚ ਰਹਿੰਦਾ ਹੋਏ, ਜਿਹਨੂੰ ਤੁਸੀਂ ਜਾ ਕੇ 2 ਘੰਟਿਆਂ 'ਚ ਮਿਲ ਸਕੋ ਔਰ ਉਹ ਤੁਹਾਡੇ ਮਸਲੇ ਸੁਣਦਾ ਵੀ ਹੋਏ ਤੇ ਹੱਲ ਵੀ ਕਰਦਾ ਹੋਏ। ਵੋਟ ਉਹਨੂੰ ਪਾਓ ਜੀ।
ਸੰਧੂ ਸਾਹਿਬ ਕਹਿ ਰਹੇ ਨੇ ਕਿ ਮੈਂ ਕਿਸਾਨਾਂ ਦੀ ਗੋਭੀ 300 ਰੁਪਏ ਕਿਲੋ ਵਿਕਾ ਦੇਣੀ ਆ।
ਭਾਜੀ, ਕਿਸਾਨਾਂ ਦੀ ਗੋਭੀ ਤੇ ਲੇਟਰ ਔਨ ਹੈ ਨਾ। ਜਿਸ ਬੰਦੇ ਨੇ ਕੰਮ ਕੀਤਾ, ਪਹਿਲਾਂ ਤੇ ਅਸੀਂ ਉਹਦਾ ਦੇਖਾਂਗੇ, ਕੰਸੀਡਰ ਕਰਾਂਗੇ। ਜਿਹੜਾ ਬੰਦਾ ਆਪਣੇ ਟੈਨਿਓਰ 'ਚ ਬੈਸਟ ਕੰਮ ਕਰ ਗਿਆ, ਅਸੀਂ ਤੇ ਉਹਨੂੰ ਦੁਬਾਰਾ ਪੁਸ਼ ਕਰਾਂਗੇ ਦੁਬਾਰਾ।
ਲੀਡਰ ਨੇ ਵੋਟ ਮੰਗਣੀ ਹੋਵੇ, ਹੱਥ ਜੋੜੇ ਜਾਂਦੇ ਨੇ, ਪੈਰੀ ਹੱਥ ਲਾਏ ਜਾਂਦੇ ਨੇ, ਕੁੰਡੀ ਖੜਕਾਈ ਜਾਂਦੀ ਨੇ, ਪਰ ਜਦੋਂ ਲੋਕਾਂ ਨੂੰ ਕੰਮ ਪੈਂਦੇ ਉਹਦੇ ਦਰਵਾਜ਼ੇ ਬੰਦ ਹੋ ਜਾਂਦੇ। ਗੱਲਬਾਤ ਕਰ ਸਰ, ਕਿੱਦਾਂ ਦੇਖ ਰਹੇ ਹੋ ਜੀ?
ਭਾਜੀ, ਤੁਸੀਂ ਉਹਨੇ ਗੱਲ ਕੀਤੀ ਹੈ ਕਿ ਸੰਧੂ ਸਾਹਿਬ ਕਹਿੰਦੇ ਨੇ ਕਿ ਅਸੀਂ 300 ਰੁਪਏ ਦੀ ਕਿਲੋ ਗੋਭੀ ਵਿਕਾ ਦੇਣੀ ਆ। ਭਾਜੀ, ਕਿਸਾਨਾਂ ਦੀ ਗੋਭੀ 300 ਰੁਪਏ ਕਿਲੋ ਵੇਗੀ, ਲੋਕਾਂ ਤੇ ਜਿਹੜਾ ਭਾਰ ਪੈ ਗਿਆ, ਉਹ ਕੌਣ ਜ਼ਿੰਮੇਵਾਰ? ਇਹੋ ਸਰਕਾਰ ਦੀ ਪਾਲਿਸੀ ਗਲਤ ਆ ਕਿ ਜਿਹੜੀ ਇੱਕ ਹਿੱਤ ਦੀ ਸੁਣਦੇ, ਸਾਰਿਆਂ ਦੀ ਨਹੀਂ ਸੁਣਦੇ। ਇਹ ਸਭ ਵਰਗ ਦੀ ਸੁਣਨੀ ਚਾਹੀਦੀ ਆ ਇਹਨਾਂ ਨੂੰ, ਕਿਉਂਕਿ 300 ਰੁਪਏ ਦੀ ਗੋਭੀ ਦੇ ਨਾਲ ਆਮ ਲੋਕ ਤੇ ਮਰ ਗਏ, ਆਮ ਬੰਦਾ ਤੇ ਖਾ ਹੀ ਨਹੀਂ ਸਕਦਾ। ਇਹੋ ਪਾਲਿਸੀ ਇਹਨਾਂ ਦੀ ਗਲਤ ਆ ਜਿਹੜੀ ਇਹਨਾਂ ਨੂੰ ਅੱਜ ਨੁਕਸਾਨ ਪਹੁੰਚਾ ਰਹੀ ਆ। ਅਸੀਂ ਤੇ ਲੋਕਾਂ ਨੂੰ ਇਹੋ ਅਪੀਲ ਕਰਦੇ ਆ ਕਿ ਪਾਰਟੀ ਬਾਜੀ ਤੋਂ ਉੱਠ ਕੇ ਬੰਦੇ ਦਾ ਕੰਮ ਵੇਖੋ, ਬੰਦੇ ਦਾ ਕਿਰਦਾਰ ਵੇਖੋ। ਦੇਖੋ, ਹਰ ਬੰਦਾ ਅੱਜ ਜੋਸ਼ੀ ਸਾਹਿਬ ਦੀ ਗੱਲ ਕਰ ਰਿਹਾ। ਅੰਮ੍ਰਿਤਸਰ ਦਾ ਦੀ ਕੰਪਨੀ ਬਾਗ ਦੇਖ ਲਓ, ਜੋ ਕਿ ਆਪਣਾ ਸੈਰ ਸਪਾਟੇ ਦੀ ਲੋਕਾਂ ਦੀ ਅੰਮ੍ਰਿਤਸਰ ਦੀ ਦਿਲ ਦੀ ਧੜਕਣ ਆ, ਜਿੱਥੇ ਲੋਕੀ ਸਾਰੇ ਆ ਕੇ ਸਵੇਰੇ ਆਪਣੇ ਆਪ ਨੂੰ ਮਾਈਂਡ ਫਰੈਸ਼ ਕਰਦੇ ਨੇ। ਉਹਦਾ ਹਾਲ ਵੇਖ ਲਓ ਜਾ ਕੇ, ਜੋ ਬਣਾਇਆ ਜੋਸ਼ੀ ਸਾਹਿਬ ਨੇ।
ਇਲੈਕਸ਼ਨਾਂ ਦੇ ਲਾਗੇ ਲੋਕਾਂ ਨੂੰ ਕੀ ਹੋ ਜਾਂਦਾ?
ਦੇਖੋ ਜੀ, ਸਮਝ ਤੋਂ ਬਾਹਰ ਆ ਲੋਕੀ ਨਾ।
ਜੋਸ਼ੀ ਸਾਹਿਬ ਵੀ ਬੜੇ ਦੁਖੀ ਹੋ ਗਏ ਉਸ ਟਾਈਮ।
ਬਿਲਕੁਲ ਸਹੀ ਗੱਲ ਆ, ਤੁਹਾਡੀ ਗੱਲ ਬਿਲਕੁਲ ਸਹੀ ਆ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਲੋਕਾਂ ਦੀ ਜਿਹੜੀ ਸੋਚਣ ਦੀ ਸ਼ਕਤੀ ਆ ਨਾ, ਉਹ ਨਾ ਇੱਕ ਦੂਜੇ ਦੇ ਬੰਦਿਆਂ ਦੀ ਪਾਰਟੀ ਜਿਹੜੀ ਆ ਨਾ, ਉਹ ਮੋਹ ਲੈਂਦੀ ਆ। ਜਿੱਦਾਂ 600 ਯੂਨਿਟ ਫ੍ਰੀ ਕਰ ਦਿੱਤੇ, ਕਿਸੇ ਨੇ ਕਹਿ ਦਿੱਤਾ ਜੀ ਆ ਕੁਛ ਲਾਲਚੀ, ਸਾਡੇ ਲੋਕ ਲਾਲਚੀ ਹੋ ਗਏ ਨੇ। ਲਾਲਚ ਤੋਂ ਉੱਠ ਕੇ ਲੋਕਾਂ ਨੂੰ ਬੰਦੇ ਨੂੰ ਪਰਖਣਾ ਚਾਹੀਦਾ। ਜਿਹੜੇ ਬੰਦੇ ਦਾ ਸਿਸਟਮ ਸਹੀ ਆ, ਜਿਹੜਾ ਬੰਦਾ ਸਹੀ ਆ, ਉਸ ਬੰਦੇ ਨੂੰ ਚੁਣਨਾ ਚਾਹੀਦਾ ਜੀ।
ਸੰਧੂ ਸਾਹਿਬ ਕਹਿੰਦੇ ਮੈਂ ਯੂਰਪ ਬਣਾ ਦੇਣਾ ਇਹਨੂੰ।
ਭਾਜੀ, ਕੂੜਾ ਚੁੱਕਿਆ ਨਹੀਂ ਜਾਂਦਾ ਪਿਆ। ਆਮ ਆਦਮੀ ਪਾਰਟੀ ਨੇ ਇਹੋ ਇਹੋ ਜਿਹੇ ਵਾਅਦੇ ਕੀਤੇ ਜਿਹੜੇ ਕਿ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ।
13-0 ਦਾ ਨਾਰਾ ਲਾ ਰਹੇ ਨੇ।
ਭਾਜੀ, ਉਹ ਜ਼ੀਰੋ ਹੀ ਆਣੀ ਹੈ ਭਾਜੀ, 13 ਨਹੀਂ ਆਣੀਆਂ ਭਾਜੀ, ਇਹ ਗਰੰਟੀ ਆ। ਕਿਤੇ ਅੱਜ ਇੱਕ ਸੀਟ ਆ ਜਾਵੇ, ਨਹੀਂ ਤੇ ਮੇਰੇ ਅੰਦਾਜ਼ੇ ਨਾਲ ਜ਼ੀਰੋ ਆਣੀ ਆ, 13 ਤੇ ਉਹ ਬਾਕੀਆਂ ਦੀ ਆਣੀ ਆ।
13-0 ਦਾ ਨਾਰਾ ਲੱਗ ਰਿਹਾ। ਸਰ, ਕਿੱਦਾਂ ਦੇਖ ਰਹੇ ਹੋ ਜੀ?
ਅਸੀਂ ਤੇ ਇਹ ਦੇਖਦੇ ਹਾਂ ਜੀ, ਕੈਂਡੀਡੇਟ ਉਸ ਨੂੰ ਵੋਟ ਪਾਓ, ਪਾਰਟੀ ਵੀ ਚੁਣਨੀ ਹੈ ਤੇ ਉਹ ਚੁਣੋ ਜਿਹੜੀ ਸਾਰੇ ਧਰਮਾਂ ਨੂੰ ਜੋੜਦੀ ਹੈ, ਨਾ ਕਿ ਤੋੜਦੀ ਹੈ, ਕਿਉਂਕਿ ਸਾਡਾ ਇਹ ਭਾਈਚਾਰਾ ਹੈ, ਇੱਥੇ ਵੀ ਸਾਰਾ ਭਾਈਚਾਰਾ ਹੈ। ਅਸੀਂ ਦੇਖੋ ਨਾ, ਮੈਂ ਇੱਕ ਹੈਰਾਨ ਹੈ, ਇਹਨੂੰ ਤੇ ਕਹਿੰਦੇ ਅੰਧ ਭਗਤ।
ਹਮ ਉਨਕੋ ਲਾਏਂਗੇ ਜੋ ਰਾਮ ਕੋ ਲਾਏ ਹੈ। ਇਹ ਰਾਮ ਨੂੰ ਲੈ ਕੇ ਆਏ ਹੈ, ਕਮਾਲ ਹੋ ਗਈ ਹੈ। ਰਾਮ ਜੀ ਦੇ ਨਾਂ ਦੇ ਉੱਤੇ ਨਹੀਂ, ਰਾਮ ਜੀ ਕਰਕੇ ਹੀ ਇਹ ਦੁਨੀਆ ਚੱਲਦੀ ਹੈ। ਉਹ ਚਾਹਵੇ ਤਾਂ ਮਿੰਟ 'ਚ ਗਰਕ ਕਰ ਦੇਵੇ। ਇਹ ਰਾਮ ਜੀ ਨੂੰ ਨਾਲ ਲੈ ਕੇ ਆਏ ਹੈ। ਇਹ ਦੇਖ ਲਓ, ਸਾਨੂੰ ਪਹਿਲਾਂ ਪਤਾ ਸੀ। ਇਹਨਾਂ ਨੇ ਜਿੰਨਾ ਡਿਲੇ ਕੀਤਾ, ਅੰਸਾਰੀ ਨੂੰ ਕਹਿ ਕੇ ਸੁਪਰੀਮ ਕੋਰਟ 'ਚ ਕੇਸ ਪਵਾਇਆ। ਕਿਉਂ ਪਵਾਇਆ? ਕਿ ਇਹ ਚੱਲਦਾ ਰਹੇ ਕੇਸ ਰਾਮ ਮੰਦਰ ਦਾ, ਜਿੰਨਾ ਚਿਰ ਲੰਬਾ ਚੱਲੇਗਾ ਚੱਲੇਗਾ। ਜਿੱਧਰ ਰਾਮ ਮੰਦਰ ਬਣ ਗਿਆ, ਇਹਨਾਂ ਕੋਲ ਕੋਈ ਮੁੱਦਾ ਨਹੀਂ। ਹੁਣ ਇਹਨਾਂ ਕੋਲ ਕੋਈ ਮੁੱਦਾ ਨਹੀਂ। ਵਿਕਾਸ ਤੇ ਗੱਲ ਕਰੋ, ਕੋਈ ਡਿਵੈਲਪਮੈਂਟ ਤੇ ਗੱਲ ਕਰੋ, ਕੋਈ ਆਪਣੇ। ਦੇਖੋ, ਮੈਂ ਕਹਿੰਦਾ ਹੈਰਾਨ ਹੈ, ਹੁਣ ਤੁਸੀਂ ਆਂਧਰਾ 'ਚ ਵੇਖਿਆ ਦੇਵਗੌੜੇ ਦਾ ਪੋਤਾ ਰੇਪ ਕੇਸ ਦੇ ਵਿੱਚ ਉਹਦੇ ਕੋਲ 3000 ਵੀਡੀਓ ਸੈਕਸ ਦੀ ਫੜੀ ਗਈ, ਫਿਰ ਉਹਦੀ ਮੋਦੀ ਸਾਹਿਬ ਉਹਦੇ ਵਾਸਤੇ ਵੋਟ ਮੰਗਦੇ ਪਏ।
ਇੱਕ ਮੈਂ ਇੱਕ ਚੀਜ਼ ਕਹਿਣਾ, ਤੁਸੀਂ ਗੁਰਸਿੱਖ ਹੋ, ਤੇਜਾ ਸਿੰਘ ਸਮੁੰਦਰੀ ਨੇ ਤਾਂ ਦਿੱਲੀ ਨਾਲ ਟੱਕਰ ਲਾਈ, ਅੰਗਰੇਜ਼ਾਂ ਨਾਲ ਲੜੇ, ਪਰ ਉਹਨਾਂ ਦਾ ਪੋਤਾ ਜਾ ਕੇ ਬੀਜੇਪੀ ਦੀ ਗੋਦੀ 'ਚ ਬਹਿ ਗਿਆ।
ਮੈਂ ਉਹੀ ਤੇ ਕਹਿਣ ਡਿਆ ਕਿ ਆਪਣਾ ਕਿਰਦਾਰ ਤੇ ਦੇਖੋ ਨਾ। ਜੇ ਤੁਸੀਂ, ਮੈਂ ਇੱਕ ਚੰਗੇ ਘਰ ਦਾ ਕਿਰਦਾਰ ਹਾਂ। ਹੁਣ ਦੇਵਗੌੜਾ ਤੇ ਪ੍ਰਧਾਨ ਮੰਤਰੀ ਰਿਹਾ, ਹੁਣ ਦੇਵਗੌੜਾ ਦਾ ਪੋਤਾ ਕੀ ਕਰਦਾ ਪਿਆ? ਹੁਣ ਤੁਸੀਂ ਕਹਿੰਦੇ ਜੇ ਆ, ਤੁਸੀਂ ਤੇ ਆਏ ਹੀ ਅੱਜ ਜੇ, ਤੁਹਾਨੂੰ ਤੇ ਆ ਨਹੀਂ ਪਤਾ ਰੋੜਿਆਂ ਵਾਲੀ ਗਲੀ ਕਿੱਥੇ ਆ ਸਮੁੰਦਰੀ ਸਾਹਿਬ।
ਉਹ ਕਹਿੰਦੇ ਮੈਂ ਗੁਰੂ ਨਗਰੀ ਦਾ ਰਹਿਣ ਵਾਲਾ ਜੀ।
ਓਏ ਗੁਰੂ ਨਗਰੀ ਦਾ, ਮੈਂ ਕਿਹਾ ਚੱਲੋ, ਇਹਨੂੰ ਕੋਈ ਹਾਲ ਬਾਜ਼ਾਰ ਦੱਸ ਦੇਗਾ, ਇਹਨੂੰ ਕੋਈ ਰੋੜਿਆਂ ਵਾਲੀ ਗਲੀ ਅੱਜ ਤੱਕ ਤਾਂ ਨਜ਼ਰ ਹੀ ਨਹੀਂ ਆਏ। ਇਹ ਰਹੇ ਅਮਰੀਕਾ ਦੇ ਵਿੱਚ ਗਵਰਨਰ। ਸਾਨੂੰ ਲੋਕਲ ਬੰਦਾ ਚਾਹੀਦਾ।
ਜਦੋਂ ਮੈਂ ਮਾਸਟਰ ਸੀ ਅਮਰੀਕਾ ਦੇ ਵਿੱਚ, ਮੈਂ Punjab ਦਾ ਬਹੁਤ ਕੁਝ ਸੋਚਿਆ।
ਕੀ ਸੋਚਿਆ? ਨਾ ਹੀ ਪਹਿਲੀ ਵਾਰੀ ਸੁਣਿਆ। ਅੱਛਾ, ਤੁਸੀਂ ਨਾ ਹੀ ਪਹਿਲੀ ਵਾਰੀ ਸੁਣੋ। ਤੇਜਾ ਸਿੰਘ ਸਮੁੰਦਰੀ ਦਾ ਪੋਤਰਾ ਹੈ। ਇਹ ਵੀ ਇੱਥੇ 10% ਲੋਕਾਂ ਨੂੰ ਪਤਾ, ਜਿਨ੍ਹਾਂ ਨੂੰ ਸਾਨੂੰ ਕਿ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉਹਨਾਂ ਦਾ ਪੋਤਰਾ ਹੈ। ਲੋਕਾਂ ਨੂੰ ਪਤਾ ਨਹੀਂ ਉਹਦਾ ਪੋਤਰਾ। ਇਹ ਆਏ ਪੈਰਾਸ਼ੂਟ ਦੇ ਰਾਹੀਂ। ਦੇਖੋ, ਸੰਨੀ ਦਿਓਲ ਆਇਆ, ਕੀ ਹਾਲ ਹੋਇਆ। ਜੋ ਜੋ ਵੀ ਪੈਰਾਸ਼ੂਟ ਨਾਲ ਆਇਆ ਨਾ, ਉਹ ਕਿਸੇ ਨੂੰ ਮਿਲਦਾ ਨਹੀਂ। ਜਿੱਤੇ ਭਾਵੇਂ ਹਾਰੇ, ਇਹਨਾਂ ਨੇ ਵਾਪਸ ਚਲੇ ਜਾਣਾ। ਸਾਨੂੰ ਚਾਹੀਦਾ ਇੱਕ ਲੋਕਲ, ਜਿੰਨਾ ਅੰਮ੍ਰਿਤਸਰ ਦਾ ਡਿਵੈਲਪਮੈਂਟ ਕਰ ਸਕੇ। ਬੜਾ ਕੁਛ ਹੈਗਾ ਅੰਮ੍ਰਿਤਸਰ ਵਾਸਤੇ।
ਮੈਂ ਗੁਰੂ ਨਗਰੀ ਦਾ ਰਹਿਣ ਵਾਲਾ, ਮੇਰੇ ਗ੍ਰੀਨ ਐਵਨਿਊ ਕੋਠੀ ਮੇਰੀ।
ਆ ਕੋਠੀ ਤਾਂ ਹੁਣ ਜੋ ਮਰਜ਼ੀ ਲੈ ਲਵੇ, ਪੈਸਾ ਹੀ ਇੰਨਾ ਹੈਗਾ, ਪੈਸਾ ਹੀ ਇੰਨਾ। ਜਦੋਂ ਗਵਰਨਰ ਰਿਹਾ, ਘੱਟ ਕੀਤੀ ਹੈ? ਹੈਂ, ਉਸ ਤਰ੍ਹਾਂ ਤੇਜ਼ ਕਰਕੇ ਰੱਖਦੇ ਆ, ਇੱਕ ਛੱਡ ਕੇ 50 ਕੋਠੀਆਂ। ਅਰੁਣ ਜੇਤਲੀ ਜੀ ਨੇ ਕੋਠੀ ਅੱਜ ਇੱਥੇ ਹੀ ਹੈ, ਉਹਨਾਂ ਨੇ ਲਈ ਸੀ ਨਾ ਕੋਠੀ, ਮਿੰਟ 'ਚ ਲੈ ਲਈ ਸੀ। ਕੀ ਕੀਤਾ ਅੰਮ੍ਰਿਤਸਰ ਵਾਲਿਆਂ ਨੇ?
ਸਵਾਲ ਇਹ ਆ ਕਿ ਇਲੈਕਸ਼ਨਾਂ ਲੱਗ ਗਏ, ਉਸ ਤੋਂ ਪਹਿਲਾਂ ਲੋਕ ਬੜੇ ਵੱਡੇ ਵੱਡੇ ਵਾਅਦੇ ਕਰਦੇ ਨੇ ਕਿ ਕੰਮ ਨੂੰ ਵੋਟਾਂ ਪਾਈਆਂ ਜਾਣ, ਇਲੈਕਸ਼ਨਾਂ ਦੇ ਲਾਗੇ ਆ ਕੇ ਲੋਕ ਇੱਕੋ ਮਿੰਟ ਬਦਲ ਜਾਂਦੇ।
ਦੇਖੋ ਜੀ, ਇਹ ਕਈ ਲੋਕਾਂ ਦੀ ਫਿਤਰਤ ਹੈ, ਹਮੇਸ਼ਾ ਚੁਣਾਵ ਜਿਹੜਾ ਨਾ ਉਲਟ ਪੁਲਟ ਉਦੋਂ ਹੀ ਹੋ ਜਾਂਦਾ ਹੈ। ਇਹ ਵੱਡਾ ਚੁਣਾਵ ਹੈ, ਇਹਦੀ ਪੋਜੀਸ਼ਨ ਹੋਰ ਹੈ। ਛੋਟੇ ਚੁਣਾਵ ਵੀ ਦੇਖ ਲਓ, ਸ਼ਰਾਬ ਦੇ ਉੱਤੇ ਰੁਕ ਜਾਂਦੀ ਹੈ, ਸੂਟਾਂ ਦੇ ਉੱਤੇ, ਸੂਟਾਂ ਭਰ ਭਰ ਕੇ ਬੋਰੇ, 70 ਰੁਪਏ ਦਾ ਸੂਟ ਹੈ, 1000 ਸੂਟ 70,000 ਰੁਪਏ ਦਾ, ਉਹ ਲੱਗਿਆ 25 ਲੱਖ ਸੀਟ ਤੇ, 1000 ਸੂਟ ਨਹੀਂ ਲੈ ਜੀ ਨਾ ਘਾਹ ਮੰਡੀ ਲੈ ਜੀ, ਕਿੱਥੇ ਮੈਂ ਤੁਹਾਨੂੰ ਕੀ ਨਾਂ ਲਵਾਂ, ਮਿੰਟ ਦੇ ਵਿੱਚ ਸਵੇਰੇ ਪਲਟੀ ਵੱਜ ਜਾਂਦੀ ਹੈ। ਇੱਕ ਮੈਂ ਹੈਰਾਨ ਹੈ, ਤੁਹਾਨੂੰ ਮੈਂ ਕੀ ਦੱਸਾਂ, ਇੱਕ ਮੈਂ ਜਗ੍ਹਾ ਤੇ ਖੜਾ ਸੀ, ਉਹ ਬੰਦਿਆਂ ਨੇ, ਮੈਂ ਨਾਂ ਨਹੀਂ ਲੈਣਾ ਹੈ, ਸਾਡੇ ਕੋਲ ਹੀ ਇਲਾਕਾ ਹੈ ਹਲਵੀਆਰ ਦੇ ਕੋਲ, ਉਹ ਬੰਦਿਆਂ ਨੇ ਕੋਈ 400 450 ਰੁਪਏ ਦੇ ਸਿਹਰੇ ਅੱਜ ਤੋਂ 15 ਸਾਲ ਪਹਿਲਾਂ ਲਿਆਂਦੇ, ਕੌਂਸਲ ਦੀ ਇਲੈਕਸ਼ਨ ਸੀ, ਉਹਨਾਂ ਨੇ 450 ਸਿਹਰਿਆਂ ਦੇ ਨਾਲ ਚਾਰ ਕੈਂਡੀਡੇਟ ਭੁਗਤਾ ਦਿੱਤੇ। 20,000 ਰੁਪਏ ਦਾ ਰੱਥ ਲੈ ਲਿਆ ਉਹਨਾਂ ਨੇ, ਕੱਢਣੀ ਸੀ ਯਾਤਰਾ, ਇੱਕ ਬੰਦੇ ਕੋ ਰੱਥ ਲੈ ਲਿਆ, ਜਿਹੜਾ ਕੈਂਡੀਡੇਟ ਮੇਰੇ ਸਾਹਮਣੇ ਮਤਲਬ ਕਿ ਆਪਣਾ ਸਾਈਡ ਤੇ ਸੀ।
ਸੱਚਾਈ ਐਦਾਂ ਬਾਹਰ ਨਿਕਲਦੀ ਚਾਹ ਦੀ ਚੁਸਕੀਆਂ ਦੇ।
ਹਾਂ, ਉਹਨਾਂ ਨੇ ਉਹ ਕੋਲ 20,000 ਦਾ ਰੱਥ ਲੈ ਲਿਆ। ਅੱਛਾ, ਦੂਸਰਾ ਆਇਆ, ਉਹਨਾਂ ਨੇ ਪਲਾਨਿੰਗ ਬਣਾ ਲਈ ਵੀ ਇਹਦੇ ਕੋਲ ਕੀ ਲੈਣਾ ਹੈ। ਉਹਦੇ ਕੋਲ ਧਰਮਸ਼ਾਲਾ ਦੇ ਭਾਂਡੇ ਲੈ ਲਏ 4 ਸਾਲ ਦੇ। ਤੀਸਰਾ ਆਇਆ, ਉਹਨੂੰ ਕਹਿੰਦਾ ਜੀ ਤੁਸੀਂ ਇਹ ਦਿਓ, ਵੱਡੀ ਡਿਮਾਂਡ ਕੀਤੀ, ਕਹਿੰਦਾ ਨਹੀਂ ਮੈਂ ਦਰੀਆਂ ਦੁਰੀਆਂ ਦੇ ਦਿਆਂਗਾ। ਉਹਨਾਂ ਨੇ 450 ਰੁਪਏ ਦੇ ਸਿਹਰਿਆਂ ਨਾਲ ਚਾਰ ਕੈਂਡੀਡੇਟ ਭੁਗਤਾ ਕੇ ਗਾਂਹ ਕੀਤੇ, ਰੁਪਈਆ 1.5 ਲੱਖ ਅੰਦਰ ਕਰ ਲਿਆ।
ਸਿਰ ਹੋਈ।
ਬਿਲਕੁਲ। ਇਹ ਸਰ ਇੱਕ ਚੀਜ਼ ਹੈਗੀ ਆ, ਕਹਿੰਦੇ ਕਿ ਸ਼ਾਮ ਨੂੰ ਕਿਸੇ ਦਾ ਪਾਪਾ ਨਾ ਪਤਾ ਲੱਗੇ ਤਾਂ ਪੁੱਛ ਲਓ ਕੋਈ ਬੀਜੇਪੀ 'ਚ ਨਹੀਂ ਕਿਤੇ ਚਲ ਗਿਆ।
ਉਹ ਯਾਰ ਦੇਖੋ, ਗੱਲ ਪਤਾ ਕੀ ਹੈ, ਬੀਜੇਪੀ ਕੋਲ ਨੋਟ ਬੜਾ, ਉਹਨਾਂ ਨੇ ਜਿਹੜੀ ਨੋਟਬੰਦੀ ਕੀਤੀ, ਨੋਟਬੰਦੀ ਦਾ ਸਾਰਾ ਪੈਸਾ ਅੰਦਰ ਉਹਨਾਂ ਨੇ ਹੀ ਕੀਤਾ। ਨੋਟਬੰਦੀ ਦੇ ਵਿੱਚ ਆਮ ਬੰਦਾ ਮਰਿਆ, ਉਹ ਵਿਚਾਰਾ ਬੈਂਕ 'ਚ ਲਾਈਨਾਂ ਲਾਉਂਦਾ ਰਿਹਾ, ਬੈਂਕ ਮੈਨੇਜਰਾਂ ਨੇ ਆਪਣੇ ਘਰ ਭਰੇ ਦੇ ਨੋਟ ਤੇ ਨੋਟ ਸਾਰਾ ਉੱਤੇ ਬਦਲ ਗਏ। ਆਧਾਰ ਕਾਰਡ ਵੇਖੋ, ਉਹ ਅੰਬਾਨੀ ਸਾਹਿਬ ਨੇ ਉਹ ਕੱਢਿਆ 500 ਰੁਪਏ ਦਾ ਮੋਬਾਈਲ, 500 ਰੁਪਏ ਦਾ ਜੀਓ ਦਾ ਮੋਬਾਈਲ ਕੱਢਿਆ। ਉਹ ਮੈਂ ਇੱਥੋਂ ਲੰਘਿਆ, ਸਬਜ਼ੀ ਵਾਲਾ, ਆਲੂ ਵਾਲਾ, ਗੋਭੀ ਵਾਲਾ, ਸਭ ਨੇ, ਰਿਕਸ਼ੇ ਵਾਲਾ, ਸਭ ਨੇ ਮੋਬਾਈਲ ਫੜ ਲਏ। ਉਹਨਾਂ ਨੇ ਇਹ ਚੀਜ਼ ਨਹੀਂ ਦੇਖੀ। ਦੇਖੋ, 500 ਰੁਪਏ ਦਾ ਮੋਬਾਈਲ ਵਾਰਾ ਖਾ ਸਕਦਾ, ਲੇਕਿਨ ਉਸ ਬੰਦੇ ਦਾ ਦਿਮਾਗ ਦੇਖੋ ਕਿੰਨਾ, ਉਹਨਾਂ ਨੇ ਸਾਰਿਆਂ ਦਾ ਆਧਾਰ ਕਾਰਡ ਲੈ ਲਿਆ। ਜਦੋਂ ਨੋਟਬੰਦੀ ਹੋਈ ਤੇ ਉਹਨਾਂ ਨੇ ਕਿਹਾ ਜੀ ਬੈਂਕ ਦੇ ਵਿੱਚ ਆਪਣਾ ਆਧਾਰ ਕਾਰਡ ਵਿਖਾਓ ਤੇ ਨੋਟ ਬਦਲਵਾ ਲਓ। ਉਹ ਸਾਰੇ ਆਧਾਰ ਕਾਰਡ ਉੱਥੇ ਕਰੋੜਾਂ ਰੁਪਇਆਂ ਦੇ ਨੋਟ ਬਦਲੇ ਗਏ ਤੇ ਸਾਡੇ ਵਰਗੇ ਲਾਈਨ 'ਚ ਲੱਗੇ ਰਹਿ ਗਏ ਕਿ
ਬੀਜੇਪੀ, ਸੀਬੀਆਈ ਅਤੇ ਈਡੀ ਦਾ ਗਲਤ ਇਸਤੇਮਾਲ ਕਰਦੀ ਲੋਕਾਂ।
ਦੇਖੋ, ਇਹ ਗੱਲਾਂ ਜਿਹੜੀਆਂ ਗਲਤ ਇਸਤੇਮਾਲ ਕਰਦੀ ਹੈ ਜਾਂ ਨਹੀਂ ਕਰਦੀ, ਪਰ ਦੇਖੋ ਸ਼ਰਾਬ ਘੁਟਾਲਾ ਤੇ ਹੋਇਆ, ਜੇ 100% ਦੇ ਵਿੱਚ ਜੇ 20% ਵੀ ਕੋਈ ਸੱਚ ਹੋਵੇ ਨਾ, ਤੇ ਮੈਂ ਕਹਿੰਦਾ ਇਹਨਾਂ ਨੂੰ ਗਵਰਨਮੈਂਟ ਨੂੰ ਇੱਕ ਲਾਅ ਬਣਾਉਣਾ ਚਾਹੀਦਾ ਕਿ ਜਦੋਂ ਕੋਈ ਵੀ ਕੈਂਡੀਡੇਟ ਖਲੋਂਦਾ, ਉਹਦੇ ਪਹਿਲਾਂ ਐਸੈਟਸ ਦੇਖੇ ਜਾਣ ਕਿ ਉਹਦੇ ਕੋਲ ਅੱਜ ਕੀ ਹੈਗਾ, 5 ਸਾਲਾਂ ਬਾਅਦ ਵੇਖਿਆ ਜਾਏ ਉਹਦੇ ਕੋਲ ਕੀ ਹੈਗਾ। ਇੱਕ ਐਮਐਲਏ 2-3 ਕਰੋੜ ਰੁਪਇਆ ਦੇ ਕੇ ਟਿਕਟ ਲੈ ਲੈਂਦਾ, 20-25 ਕਰੋੜ ਰੁਪਇਆ ਅੰਦਰ ਕਰਕੇ ਬਾਹਰ ਜਾਂਦਾ, ਉਹ ਬੇੜਾ ਗਰਕ ਸਾਡਾ ਕਰ ਜਾਂਦਾ, ਪੈਸੇ ਸਾਡੇ ਕੋਲ ਖਾਂਦਾ। ਈਡੀ ਦਾ ਜੇ ਗਲਤ ਇਸਤੇਮਾਲ ਹੋਇਆ, ਦੇਖੋ ਜਿਹੜੀ ਸਾਡੀ ਸੁਪਰੀਮ ਕੋਰਟ ਹੈ ਜਾਂ ਲਾਅ ਹੈ, ਉਹ ਤੇ ਹੈਗਾ ਨਾ, ਜੇ ਉਹ ਨਾ ਸੰਵਿਧਾਨ ਨਾ ਹੋਵੇ, ਇੰਨੀ ਨਹੀਂ ਗੱਲ ਹੁੰਦੀ ਹੈ। ਕਹਿੰਦੇ ਹੁੰਦਾ ਕੁਛ ਤੇ ਘੁਣ ਹੁੰਦੀ ਹੈ, ਜਦੋਂ ਬੰਦੇ ਦੀ ਸ਼ਿਕਾਇਤ ਕੀਤੀ ਜਾਂਦੀ ਹੈ, ਕੁਛ ਨਾ ਕੁਛ ਪੱਖ ਵੇਖ ਕੇ ਸਜ਼ਾ ਹੁੰਦੀ ਹੈ ਨਾ। ਹੁਣ ਇਹ ਜਿਹੜਾ ਸ਼ਰਾਬ ਦਾ ਘੁਟਾਲਾ ਹੋਇਆ, ਇਹ ਬੜਾ ਵੱਡਾ ਘੁਟਾਲਾ। ਇਹ ਕੇਜਰੀਵਾਲ ਨੂੰ ਜਿਹੜਾ ਉਹਨਾਂ ਨੇ ਅੰਦਰ ਕੀਤਾ, ਐਵੇਂ ਥੋੜਾ ਕੋਈ ਕਰ ਦਿੰਦਾ, ਲਾਅ ਤੇ ਹੈਗਾ ਹੀ ਹੈ ਨਾ। ਉਹ ਈਡੀ ਦਾ ਕੋਈ ਗਲਤ ਇਸਤੇਮਾਲ ਨਹੀਂ ਕਰਦਾ, ਲੇਕਿਨ ਇਹ ਹੈਗਾ ਕਿ ਅੱਜ ਤੱਕ ਕਿਸੇ ਨੇ ਇਹ ਕੀਤਾ ਹੀ ਨਹੀਂ ਸੀਗਾ ਕਿ ਵੀ ਆਪਾਂ ਕੋਈ ਲੀਡਰ ਅੰਦਰ ਦਈਏ। ਬੀਜੇਪੀ ਨੇ ਇਹ ਕੰਮ ਵਧੀਆ ਕੀਤਾ ਜਿਹੜੇ ਲੀਡਰ ਅੰਦਰ ਦੇਣੇ ਸ਼ੁਰੂ ਕੀਤੇ, ਇੱਕ ਉਹਨਾਂ ਦੀ ਚੀਜ਼ ਤੇ ਬਾਹਰ ਆਵੇ ਹੈ ਕੀ ਉਹਨਾਂ ਕੋਲ। ਦੂਜਾ ਨਾ ਮੈਂ ਤੁਹਾਡਾ ਸਵਾਲ ਸੁਣਿਆ ਹੁਣੇ, ਤੁਸੀਂ ਕਿਹਾ ਜੀ ਇਹ ਭਾਜੀ ਕਹਿੰਦੇ ਕਿ 300 ਰੁਪਈਆ, ਉਹ ਕਹਿੰਦਾ ਮੈਂ ਗੋਭੀ ਕਰ ਦਿਆਂਗਾ। ਉਹਨੂੰ ਬੰਦੇ ਨੂੰ ਪੁੱਛੇ, ਜੇ ਤੂੰ ਕਰਨਾ ਹੀ ਹੈ ਤੇ ਜੋ ਕਿਸਾਨਾਂ ਵਿਚਾਰਿਆਂ ਗਰੀਬਾਂ ਦੀ ਡਿਮਾਂਡ ਹੈ ਉਹ ਪੂਰੀ ਕਰ। ਅੱਜ ਤੁਸੀਂ 3 ਮਹੀਨੇ ਹੋ ਗਏ ਕਿਸਾਨ ਬਾਰਡਰ ਤੇ ਬੈਠਾ, ਸ਼ੁਭਮ ਬੰਦਾ ਮਰ ਗਿਆ, ਗੋਲੀ ਮਾਰਤੀ ਪੁਲਿਸ ਨੇ, Haryana ਪੁਲਿਸ ਨੇ, ਉਹਦਾ ਕੁਝ ਨਹੀਂ ਕੀਤਾ। ਤੁਸੀਂ ਫਾਹੇ ਲਾਣਾ ਤੇ ਉਹਨੂੰ ਲਾਓ। ਉਹ ਦੇਖੋ ਵਿਚਾਰੇ ਭੁੱਖੇ ਮਰਨ ਡਏ। ਇਹੋ ਹੀ ਜਾ ਕੇ ਜਿਹੜੀ ਇਹਨਾਂ ਨੇ 300 ਰੁਪਏ ਗੋਭੀ ਦੀ ਗੱਲ ਇੱਥੇ ਕੀਤੀ ਹੈ, ਜੋ ਉੱਥੇ ਜਾ ਕੇ ਹੱਥ ਫੇਰ ਕੇ ਕਹਿ ਦੇਣਗੇ ਜੀ ਮੈਂ ਤੁਹਾਡੀ ਐਮਐਸਪੀ 'ਚ ਸਪੋਰਟ ਕਰਦਾ, ਤੇ ਇਹਨਾਂ ਨੂੰ ਵੋਟਾਂ ਪੈ ਜਾਣ। ਕਿਉਂ ਉਹ ਕਿਉਂ ਨਹੀਂ ਕਰਦੇ? ਕਿਉਂਕਿ ਇਹ ਕੰਮ ਪੂਰਾ ਹੋਣਾ ਹੀ ਨਹੀਂ। ਉਹ 300 ਰੁਪਏ ਗੋਭੀ ਕਰਕੇ, ਮਾਮਾ ਤੂੰ ਗੋਭੀ ਦੇ ਫੁੱਲ ਲਾਣੇ ਆ ਹੈ? ਉਹ ਗੋਭੀ ਭੈਣ ਚੋ 300 ਰੁਪਏ ਕਰ ਦੇਗਾ, ਆਪ ਹੀ ਖੇਤ ਲਾ ਲੈਣੇ ਆ।
ਕਹਿੰਦੇ ਮੇਰਾ ਵਿਜ਼ਨ ਬੜਾ ਜ਼ਬਰਦਸਤ ਅੰਮ੍ਰਿਤਸਰ।
ਆ ਵਿਜ਼ਨ ਕੀ ਕਹਿੰਦਾ? ਵਿਜ਼ਨ ਇਹ ਵਾ ਕਿ ਗੋਭੀ 300 ਰੁਪਏ ਕਿਲੋ ਕਰ ਦੇਣੀ ਆ।
ਖੋਲ ਦੇਣਾ ਮੈਂ।
ਐਮਐਸਪੀ ਤੇ ਕਿਉਂ ਨਹੀਂ ਗੱਲ ਕਰਦੇ? ਕਿਸਾਨਾਂ ਦੇ ਹਿੱਤ ਤੇ ਕਿਉਂ ਨਹੀਂ ਗੱਲ ਕਰਦੇ? ਕਿਸਾਨ ਵਿਚਾਰੇ ਜਿਹੜੇ ਤੁਹਾਨੂੰ ਦੇਖੋ ਜਿਹੜਾ ਮੈਕਸਿਮਮ ਪਾਰਟ ਜਿਹੜਾ ਬਿਜ਼ਨਸ ਜਨਰੇਟ ਹੁੰਦਾ ਕਣਕ ਤੋਂ ਜਾਂ ਕੁਛ, ਉਹ Punjab 'ਚ ਹੁੰਦਾ। ਅੱਜ Punjab ਦਾ ਕਿਸਾਨ ਭੁੱਖਾ ਮਰ ਰਿਹਾ। ਸੁਸਾਈਡ ਕੇਸ ਦੇਖੋ ਸਭ ਤੋਂ ਜ਼ਿਆਦਾ Punjab 'ਚ ਨੇ। ਲੋਨ ਛੱਡਣਾ, ਤੂੰ ਇਹ ਕਮਿਟਮੈਂਟ ਕਰਕੇ ਯਾਰ ਤੇਰੇ ਤੇ 10 ਲੱਖ ਰੁਪਏ ਦਾ ਲੋਨ ਹੈ, ਮੈਂ ਤੇਰਾ 8 ਲੱਖ ਰੁਪਏ ਮਾਫ ਕਰਾ ਦਿਆਂਗਾ। ਤੂੰ ਇਹ ਚੀਜ਼ ਕਹਿ, ਤੂੰ ਕਹਿੰਦਾ ਮੈਂ ਗੋਭੀ 300 ਰੁਪਏ ਕਿਲੋ ਕਰ ਦਿਆਂਗਾ। ਉਹ ਇਹ ਕਿਹੜੀ ਹੋਈ ਚੀਜ਼ ਵੀ 300 ਰੁਪਏ ਕੋਲੀ?
ਪਾਲਿਸੀ 300 ਰੁਪਏ ਗੋਭੀ ਦੇ ਉੱਪਰ ਵੀ ਅੰਮ੍ਰਿਤਸਰ ਲੋਕਾਂ ਨੇ ਪੋਲ ਖੋਲਤੀ ਸੰਧੂ ਸਾਹਿਬ ਦੀ।
ਜੇ ਤੇਜਾ ਸਿੰਘ ਸਮੁੰਦਰੀ ਸਾਹਿਬ ਇਹ ਕਹਿੰਦੇ ਆ ਕਿ 300 ਰੁਪਏ ਗੋਭੀ, ਤੇ ਮੈਂ ਵੀ ਪਿਓ ਦਾ ਪੁੱਤਰ ਨਹੀਂ, 1500 ਗਜ ਦੇ ਉੱਤੇ ਮੈਂ ਗੋਭੀ ਦਾ ਲਾਵਾਂ ਤੇ ਗੱਲ ਕਰੀਏ।
ਐਗਰੀਮੈਂਟ ਕਰ ਲੈਣਾ,
ਇਹਨੂੰ ਕਹ ਕਰਕੇ ਦਿਖਾ 300 ਰੁਪਏ ਗੋਭੀ।
ਐਗਰੀਮੈਂਟ ਕਰ ਲੈਣ।
ਇਹ ਕਰ ਲੈਣ, ਮੇਰੇ ਨਾਲ ਐਗਰੀਮੈਂਟ ਕਰ ਲੈਣ, 300 ਰੁਪਏ ਗੋਭੀ ਚੁੱਕਾਂਗਾ ਤੇ ਮੈਂ 1500 ਗਜ ਮੇਰੇ ਕੋਲ ਜਗ੍ਹਾ ਪਈ ਹੈ, ਤੇ ਜੇ ਮੈਂ ਗੋਭੀ ਨਾ ਲਾਵਾਂਗਾ ਤੇ ਗੱਲ ਕਰੀਏ, ਮੈਂ ਵੀ ਪਿਓ ਦਾ ਪੁੱਤਰ ਨਹੀਂ, ਲਾ ਕੇ ਦਿਖਾਵੇ।
ਭਾਜੀ ਬੇਨਤੀ, ਚਲੋ ਇਹ ਗੋਭੀ ਦਾ ਜਿਹੜਾ ਨਾ ਮਜ਼ਾਕ ਬੜਾ ਵੱਡਾ ਕੀਤਾ ਇਹਨਾਂ ਨੇ, ਇਹ ਪਾਰਟੀਆਂ ਮਜ਼ਾਕ ਹੀ ਕਰਦੀਆਂ ਆ ਰਹੀਆਂ ਕਿਸਾਨਾਂ ਦੇ ਨਾਲ। ਮੈਂ ਲੋਕਾਂ ਨੂੰ ਇੱਕੋ ਅਪੀਲ ਕਰਦਾ, ਜੇ ਲੀਡਰ ਆਪਣੇ ਹਿੱਤ ਵਾਸਤੇ ਪਾਰਟੀਆਂ ਬਦਲ ਸਕਦੇ ਨੇ, ਆਪਣਾ ਕਿਰਦਾਰ ਬਦਲ ਸਕਦੇ ਨੇ, ਤੇ ਕੀ ਲੋਕਾਂ ਨੂੰ ਇਕਜੁੱਟ ਹੋ ਕੇ ਚੰਗਾ ਲੀਡਰ ਨਹੀਂ ਚੁਣ ਸਕਦੇ? ਅਸੀਂ ਤੇ ਲੋਕਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਪਾਰਟੀ ਬਾਜੀ ਤੋਂ ਉੱਠ ਕੇ ਚੰਗਾ ਲੀਡਰ ਚੁਣੋ ਤੇ ਚਾਹ ਪੀਓ ਤੇ ਆਨੰਦ ਲਵੋ।
ਯਾਨੀ ਟੀ ਸਟਾਲ ਦੇ ਬਾਅਦ ਚੁਸਕੀਆਂ ਲੱਗ ਰਹੀਆਂ ਨੇ ਸਿਰਸਿਰੇ ਤੇ ਸਿਆਸਤ ਦੀਆਂ ਗੱਲਾਂ ਵੀ ਹੋ ਰਹੀਆਂ ਨੇ। ਹੁਣ ਚੈਲੰਜ ਕਰ ਦਿੱਤਾ ਗਿਆ ਅੰਮ੍ਰਿਤਸਰ ਦੇ ਕੈਂਡੀਡੇਟ ਬੀਜੇਪੀ ਨੂੰ ਕਿ ਜੇ 300 ਰੁਪਏ ਗੋਭੀ ਦੇ ਤੁਸੀਂ ਵਿਕਾ ਦੋਗੇ ਤੇ ਅਸੀਂ ਜਗ੍ਹਾ ਜਗ੍ਹਾ ਉੱਪਰ ਗੋਭੀ ਲਗਾ ਕੇ ਉਹਨੂੰ ਵੇਚਣ ਦੀ ਸਪਰੇਅ ਕਰਾਂਗੇ। ਵੇਖ ਸਕਦੇ ਚੁਸਕੀਆਂ ਲੱਗ ਰਹੀਆਂ ਨੇ, ਸਿਆਸਤ ਦੀ ਗੱਲਬਾਤ ਹੋ ਰਹੀ ਹੈ। ਚਾਹ ਦੀਆਂ ਚੁਸਕੀਆਂ ਦੇ ਨਾਲ ਗੱਲਬਾਤ ਕਰਾਂਗੇ, ਸਿਆਸਤ ਉੱਪਰ ਗੱਲਬਾਤ ਕਰ ਲੈਂਦੇ। ਸਰ, ਕੀ ਕਹਿਣਾ ਚਾਹੋਗੇ? ਖਾੜਾ ਪੱਕ ਚੁੱਕਾ, ਆਮ ਲੋਕ ਕੀ ਸੋਚ ਰਹੇ?
ਆਮ ਲੋਕ ਬਦਲਾਅ ਸੋਚ ਰਹੇ ਆ। ਜਿਵੇਂ Punjab ਸਰਕਾਰ ਦਾ ਬਦਲਾਅ ਆਇਆ ਸੀ, ਐਦਾਂ ਹੀ ਸੈਂਟਰ ਗਵਰਨਮੈਂਟ ਦਾ ਬਦਲਾਅ ਹੋਣ ਜਾ ਰਿਹਾ। ਇਹ ਗੱਲ ਤੈਅ ਵਾ ਕਿ ਬੀਜੇਪੀ ਬਹੁਤ ਡਾਊਨ ਜਾ ਰਹੀ ਹੈ ਔਰ ਅਗਲੇ ਮਹੀਨੇ ਦੀ 4 ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੋਦੀ ਸਾਹਿਬ ਘਰ ਬੈਠ ਕੇ ਸੋਚਣਗੇ ਕਿ ਮੈਂ ਹਿੰਦੁਸਤਾਨ ਦੇ ਲੋਕਾਂ ਨੂੰ ਬਹੁਤ ਠੱਗਿਆ, ਬਹੁਤ ਲੁੱਟਿਆ ਤੇ ਬਹੁਤ ਕੁੱਟਿਆ।
ਉਹ ਰਾਮ ਮੰਦਰ ਤੋਂ ਵੋਟ ਮੰਗ ਰਹੇ ਕਿ ਰਾਮ ਬਣਾ ਦਿਆ ਹਮ।
ਭਾਜੀ, ਜੇ ਮੰਦਰ ਗੁਰਦੁਆਰੇ ਦੇ ਨਾਂ ਤੇ ਵੋਟ ਪੈਂਦੀ ਨਾ, ਤੇ ਜਿੰਨਾ ਸੋਹਣਾ ਅੰਮ੍ਰਿਤਸਰ ਅਕਾਲੀ ਦਲ ਬਾਦਲ ਨੇ ਬਣਾਇਆ, ਕਦੀ ਅਕਾਲੀ ਦਲ ਬਾਦਲ ਹਾਰਦਾ ਨਾ। ਜਦੋਂ ਤੁਸੀਂ ਭਗਵਾਨ ਦਾ ਮਿਸਯੂਜ਼ ਕਰਦੇ ਹੋ ਨਾ, ਭਗਵਾਨ ਨੂੰ ਆਪਣੀਆਂ ਵੋਟਾਂ ਵਾਸਤੇ ਵਰਤਦੇ ਹੋ, ਉਦੋਂ ਫਿਰ ਰਾਮ ਰਾਮ ਹੀ ਹੁੰਦੀ ਹੈ, ਫਿਰ ਜੈ ਸ਼੍ਰੀ ਰਾਮ ਹੋ ਜਾਂਦੀ ਹੈ।
ਤੁਸੀਂ ਅੰਮ੍ਰਿਤਸਰ ਗੁਰੂ ਨਗਰੀ ਦੇ ਰਹਿਣ ਵਾਲੇ ਲੋਕ, ਵੀ ਕਿਹੜੇ ਕਿਹੜੇ ਕੰਮ ਹੋਣ ਵਾਲੇ ਵੈਸੇ?
ਅੰਮ੍ਰਿਤਸਰ ਡਿਵੈਲਪਮੈਂਟ ਦੇ ਪੱਖੋਂ ਥੋੜਾ ਪਿੱਛੇ ਚੱਲ ਰਿਹਾ। ਜਿੰਨੀ ਨਵੀਂ ਗਵਰਨਮੈਂਟ 2 ਸਾਲ ਹੋਏ ਆ, ਪੁਰਾਣੀ ਕਰਪਸ਼ਨ ਨੂੰ ਫੜਦੇ ਆ, ਪੁਰਾਣੇ ਕੰਮਾਂ ਨੂੰ ਸਿੱਧੇ ਕਰਦੇ ਆ, 2 ਸਾਲ ਇਹਨਾਂ ਦੇ ਨਿਕਲੇ ਨੇ। ਉਹਦੇ ਨਾਲ ਨਾਲ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਨੂੰ ਪੂਰੇ ਕਰ ਰਹੇ ਆ। ਸਿਰਫ ਇੱਕੋ ਗਰੰਟੀ 1000 ਰੁਪਏ ਵਾਲੀ ਰਹਿ ਗਈ ਆ, ਉਹ ਵੀ ਮਾਨ ਸਾਹਿਬ ਨੇ ਕਹਿ ਦਿੱਤਾ ਕਿ ਮੈਂ ਜਲਦੀ ਪੂਰੀ ਕਰਾਂਗਾ ਔਰ ਕੰਟੀਨਿਊ ਚੱਲੇਗੀ, ਬੰਦ ਨਹੀਂ ਹੋਏਗੀ। ਉਸ ਗੱਲ ਦੀ ਵੀ ਮਤਲਬ ਔਰਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ, ਉਹਨਾਂ ਦੀ ਵੀ ਆਸ ਜਾਗ ਗਈ ਆ ਦੁਬਾਰਾ ਕਿ ਸਾਨੂੰ ਮਹੀਨੇ 2 ਮਹੀਨੇ ਤੱਕ ਪੈਸੇ ਮਿਲਣੇ ਸ਼ੁਰੂ ਹੋ ਜਾਣੇ ਆ, ਜਿਸ ਦੇ ਨਾਲ ਜਿਹੜੇ ਆਮ ਘਰਾਂ ਦੀ ਥੋੜੀ ਆਰਥਿਕ ਕੰਡੀਸ਼ਨ ਖਰਾਬ ਆ, ਉਹ ਸੁਧਰੇਗੀ ਔਰ ਲੋਕ ਆਮ ਆਦਮੀ ਪਾਰਟੀ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣਗੇ।
ਕੋਈ ਬੀਜੇਪੀ ਨੂੰ ਸਪੋਰਟ ਕਰ ਰਿਹਾ, ਕੋਈ ਆਮ ਪਾਰਟੀ ਨੂੰ। ਭਾਜੀ, ਕਿੱਦਾਂ ਦੇਖ ਰਹੇ ਹੋ? ਕਹਿੰਦੇ ਕਿ ਸ਼ਾਮ ਨੂੰ ਕਿਸੇ ਦਾ ਪਾਪਾ ਨਹੀਂ ਘਰ ਆਈ, ਉਹ ਕਹਿੰਦਾ ਪਤਾ ਕਰ ਲਓ ਕਿਤੇ ਬੀਜੇਪੀ ਦੇ ਕੁਰਸੀ 'ਤੇ ਨਹੀਂ ਜਾ ਕੇ ਬਹਿ ਗਿਆ।
ਦੇਖੋ, ਜੇ ਕਿਸੇ ਪਾਰਟੀ ਦੀਆਂ ਨੀਤੀਆਂ ਚੰਗੀਆਂ ਤੇ ਕੋਈ ਉਹਦੇ ਅੰਦਰ ਚਲੇ ਹੀ ਜਾਂਦਾ ਤੇ ਕਿਸੇ ਨੂੰ ਕੋਈ ਇਤਰਾਜ਼ ਤੇ ਨਹੀਂ ਹੋਣਾ ਚਾਹੀਦਾ।
ਵੋਟਰ ਹੈ, ਡੈਮੋਕ੍ਰੇਸੀ ਹੈ, ਹਰ ਇੱਕ ਦਾ ਰਾਈਟ ਹੈ, ਕੋਈ ਜਿਹੜੀ ਮਰਜ਼ੀ ਪਾਰਟੀ ਜਾ ਸਕਦਾ ਹੈ, ਜਿਹਨੂੰ ਜਿਹੜਾ ਚੰਗਾ ਲੱਗਦਾ ਉਹ ਉਹਦੇ ਵੱਲ ਜਾਂਦਾ ਹੀ ਹੈ।
ਸਰਕਾਰਾਂ ਹੰਢਾਈਆਂ, ਤੁਹਾਨੂੰ ਕੀ ਲੱਗਦਾ?
ਦੇਖੋ, ਜਿੰਨੇ ਚਾਅ ਦੇ ਨਾਲ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ, ਸਾਡੇ Punjab ਦੇ ਲੋਕਾਂ ਦਾ ਹੈ ਵੀ ਜਦੋਂ ਤੁਰਦੇ ਆ ਇੱਕ ਪਾਸੇ ਤੁਰ ਪੈਂਦੇ ਆ, ਠੀਕ ਹੈ ਨਾ? ਉਹ ਲੋਕਾਂ ਦਾ ਜਿਹੜਾ ਆਮ ਆਦਮੀ ਪਾਰਟੀ ਤੋਂ ਚਾਅ ਆ, ਉਤਰ ਗਿਆ ਹੋਇਆ। ਅੱਜ ਤੁਸੀਂ ਦੇਖੋ ਨਾ, ਸ਼ਹਿਰ ਜਿਹੜਾ ਗੰਦਗੀ ਦਾ ਘਰ ਬਣ ਗਿਆ, ਚਾਰੋਂ ਪਾਸੇ ਤੁਸੀਂ ਜਿਹੜੇ ਮਰਜ਼ੀ ਇਲਾਕੇ ਚੱਲ ਜਾਓ, ਕਿਤੇ ਲਿਫਟਿੰਗ ਨਹੀਂ ਹੋ ਰਹੀ ਹੈ, ਠੀਕ ਹੈ ਨਾ? ਮੈਨੇਜਮੈਂਟ ਦਾ ਕੋਈ ਇਹਨਾਂ ਦਾ ਸਿਸਟਮ ਨਹੀਂ ਹੈਗਾ। ਹਾਂਜੀ, ਉਹ ਤੇ let the time ਕਮ, ਪਤਾ ਲੱਗ ਜਾਏਗਾ 13-0 ਆ ਕੇ 2-0-13।
ਇਹ ਕਹਿ ਰਹੇ ਨੇ ਕਿ ਅੰਮ੍ਰਿਤਸਰ ਦੇ ਕੰਮ ਨਹੀਂ ਹੋਏ, ਤੁਸੀਂ ਆਮ ਪਾਰਟੀ ਦੀ ਸਪੋਰਟ ਕਰ ਰਹੇ ਹੋ, ਉਹ ਬੁਰਾਈ ਕਰਦੇ ਨਜ਼ਰ ਆ ਰਹੇ ਨੇ।
ਫਿਰ ਜੀ, ਹਰ ਬੰਦੇ ਦੀ ਆਪਣੀ ਸਮਝ ਆ। ਜੋ ਕੋਈ ਬੰਦਾ ਵੇਖਦਾ, ਉਹਨਾਂ ਦਾ ਏਰੀਆ ਡਿਫਰੈਂਟ ਆ, ਮੇਰਾ ਏਰੀਆ ਡਿਫਰੈਂਟ ਆ। ਸਾਡੇ ਭਰਾ ਨੇ ਵੱਡੇ, ਉਹਨਾਂ ਨੇ ਕੁਝ ਮਹਿਸੂਸ ਕੀਤਾ ਹੋਏਗਾ, ਕੁਝ ਬੋਲ ਰਹੇ ਨੇ। ਪਰ ਅਸੀਂ ਜੋ ਮਹਿਸੂਸ ਕਰ ਰਹੇ ਹਾਂ, ਅਸੀਂ ਜੋ ਕਰ ਰਹੇ ਹਾਂ, ਅਸੀਂ ਅੰਮ੍ਰਿਤਸਰ ਦੇ ਲੋਕਾਂ ਵਾਸਤੇ ਕੰਮ ਕਰ ਰਹੇ ਹਾਂ। ਅਸੀਂ ਇਸ ਕਰਕੇ ਬੋਲ ਰਹੇ ਹਾਂ ਕਿ ਸਾਨੂੰ ਪਤਾ ਹੈ ਕਿ ਅਸੀਂ ਲੋਕਾਂ ਨਾਲ ਟੱਚ ਆ, ਲੋਕਾਂ ਦੀ ਗੱਲ ਸੁਣ ਰਹੇ ਹਾਂ, ਲੋਕਾਂ ਦੇ ਕੰਮ ਕਰਨ ਲਈ ਤਿਆਰ ਬੈਠੇ ਹਾਂ। ਇਸ ਕਰਕੇ ਮੈਂ ਤੁਹਾਨੂੰ ਇਹ ਰਿਕੁਐਸਟ ਕਰ ਰਿਹਾ ਕਿ ਆਉਣ ਵਾਲਾ ਸਮਾਂ ਤੁਸੀਂ ਦੇਖਣਾ ਕਿ ਬਹੁਤ ਵਧੀਆ ਪਾਰਟੀ ਸਰਵਾਈਵ ਕਰ ਰਹੀ ਹੈ ਔਰ ਲੋਕ ਬਹੁਤ ਖੁਸ਼ ਨੇ।
ਛੱਡ ਕੇ ਜਾ ਰਹੇ ਨੇ।
ਭਾਜੀ ਵੇਖੋ, ਜਿਹੜੇ ਲੀਡਰਾਂ ਨੂੰ ਤੇ ਲੋਕ ਸੇਵਾ ਦਾ ਹੈਗਾ, ਉਹ ਤੇ ਕਿਤੇ ਨਹੀਂ ਜਾਂਦੇ। ਜਿਹੜੇ ਆਪਣੇ ਨਿੱਜੀ ਜਿਨ੍ਹਾਂ ਨੂੰ ਨਿੱਜੀ ਹੁੰਦੇ ਆ, ਆਪਣੇ ਪਰਸਨਲ ਇੰਟਰਸਟ ਹੁੰਦੇ ਆ, ਉਹ ਫਿਰ ਆਪਣਾ ਕਾਰੋਬਾਰ ਵੇਖਦੇ ਆ, ਆਪਣੇ ਆਪ ਨੂੰ ਸੇਫ ਕਰਦੇ ਆ ਕਿ ਮੈਂ ਕਿੱਧਰ ਭੱਜਣਾ, ਮੇਰੀ ਕਿੱਧਰ ਜਾ ਕੇ ਮੇਰੀ ਸੇਫ ਸਾਈਡ ਹੈਗੀ ਹੈ। ਇਸ ਕਰਕੇ ਲੀਡਰ ਭੱਜਦੇ ਨੇ, ਉੱਦਾਂ ਕੋਈ ਨਹੀਂ ਭੱਜਦਾ।
ਭਾਜੀ, ਤੁਸੀਂ ਕਿੱਦਾਂ ਦੇਖ ਰਹੇ ਹੋ ਜੀ?
ਸਰ, ਹਾਲੇ ਤੇ ਕੁਝ ਐਸਾ ਕਲੀਅਰ ਨਹੀਂ ਹੈ ਤੇ ਸਭ ਮਿਕਸ ਰਿਐਕਸ਼ਨਸ ਹੈ ਸਭ ਜਗ੍ਹਾ। ਜਿਸ ਬੰਦੇ ਨੇ ਜਿਹੜੀ ਐਨਕ ਪਾਈ ਹੈ, ਉਹਨੂੰ ਉਹੀਓ ਰੰਗ ਨਜ਼ਰ ਆਣਾ ਤੇ ਹਰ ਬੰਦਾ ਆਇਆ ਤੇ ਲੈਟ ਦਾ ਟਾਈਮ ਕਮ, ਪਤਾ ਲੱਗੇਗਾ 4 ਜੂਨ ਨੂੰ ਸਭ ਨੂੰ ਪਤਾ ਕੀ ਕੀ ਬਣਦਾ ਤੇ ਕੀ ਨਹੀਂ ਬਣਦਾ।
ਕੋਈ ਐਨਕ ਲਾਈ ਹੋਊਗੀ?
ਨਹੀਂ, ਇਹ ਵਪਾਰੀ ਆਦਮੀ ਹੈ ਜੀ, ਅਸੀਂ ਕੀ ਲਗਾਣੀ ਹੈ? ਤੇ ਵਪਾਰੀ ਨੂੰ ਕੰਮ ਚਾਹੀਦਾ, ਸ਼ਾਂਤੀ ਚਾਹੀਦੀ ਹੈ ਤੇ ਉਸ ਹਿਸਾਬ ਨਾਲ ਦੇਖੋ, ਜਿਹੜੀ ਦੇਗੀ ਪਾਰਟੀ ਸਭ ਠੀਕ ਹੈ।
ਸੋਚਿਆ ਹੋਊਗਾ ਵਪਾਰੀ ਆਹ ਚੀਜ਼ਾਂ ਚਾਹੁੰਦਾ।
ਵਪਾਰੀ ਫਿਲਹਾਲ ਤੇ ਕੁਝ ਨਹੀਂ, ਦੇਖੋ ਜੋ ਟਾਈਮ ਚੱਲਦੇ ਪਏ ਨੇ, ਜਿਸ ਹਿਸਾਬ ਦੇ ਨਾਲ ਚੱਲ ਰਿਹਾ ਤੇ ਉਸ ਤਰ੍ਹਾਂ ਹੀ ਹੋਏਗਾ। ਹਾਲੇ ਤੇ ਕਲੀਅਰ ਨਹੀਂ ਹੋ ਰਿਹਾ, ਬੇਸਿਕਲੀ ਅੰਡਰ ਕਰੰਟ ਹੈ, ਉਹ ਨਹੀਂ ਸਮਝ ਆ ਰਿਹਾ ਕਿਸ ਤਰਫ ਜਾਏਗਾ, ਬਟ ਅੰਡਰ ਕਰੰਟ ਹੈ।
ਪਹਿਲੀਆਂ ਸਰਕਾਰਾਂ 'ਚ ਕੋਈ ਸਰਕਾਰ ਚੇਤਾ ਆਉਂਦੀ?
ਸਰ, ਕੋਈ ਵੀ ਸਰਕਾਰ ਕਿਸੇ ਨੂੰ ਖੁਸ਼ ਨਹੀਂ ਕਰ ਸਕਦੀ, ਹਰ ਕਿਸੇ ਨੂੰ ਹਰ ਕੋਈ ਖੁਸ਼ ਨਹੀਂ ਕਰ ਸਕਦਾ ਤੇ ਇਸ ਤਰ੍ਹਾਂ ਹੀ ਹੈ, ਕੋਈ ਖੁਸ਼ ਹੁੰਦਾ, ਕੋਈ ਨਾਰਾਜ਼ ਹੁੰਦਾ।
ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ?
ਜ਼ਰੂਰ ਜੀ, ਕਿਸਾਨ ਦੇ ਹਿੱਤ 'ਚ ਕਰਨੀ ਚਾਹੀਦੀ ਹੈ ਗੱਲ। ਕਿਸਾਨ ਅੰਨਦਾਤਾ ਤੇ ਸਾਨੂੰ ਫੂਡ ਦਿੰਦੇ ਨੇ ਤੇ ਉਹਨਾਂ ਦੀ ਵੀ ਸੁਣਨੀ ਜਾਣੀ ਚਾਹੀਦੀ ਹੈ, ਜੋ ਉਹਨਾਂ ਦੀ ਮੰਗ ਹੈ ਪੂਰੀ ਕੀਤੀ ਜਾਣੀ ਚਾਹੀਦੀ ਹੈ।
ਬਿਲਕੁਲ ਜੀ। ਕਿਸਾਨ, ਜਿੱਥੇ ਕਿਸਾਨ ਨੂੰ ਅੰਨਦਾਤਾ ਕਿਹਾ ਗਿਆ, ਪਰ ਅੰਨਦਾਤਾ ਨੂੰ ਆਪਣੇ ਹੱਕਾਂ ਵਾਸਤੇ ਸੜਕਾਂ ਤੇ ਬਹਿਣਾ ਪੈ ਰਿਹਾ।
ਦੇਖੋ, ਇਲੈਕਸ਼ਨ ਆ ਗਈ, ਚੋਣ ਜਾਬਤਾ ਲੱਗ ਗਿਆ, ਉਹਦੇ ਕਰਕੇ ਥੋੜ੍ਹਾ ਟਾਈਮ ਦੀ ਪ੍ਰੋਬਲਮ ਕਰਕੇ ਸਰਕਾਰ ਕੋਲ ਜਿਹੜਾ ਕਿਸਾਨਾਂ ਦਾ ਮਸਲਾ ਸੀਗਾ ਉਹ ਵਾਂਝਾ ਰਹਿ ਗਿਆ। ਸਰਕਾਰ ਦਾ ਪੂਰਾ ਧਿਆਨ ਹੈ, ਇਲੈਕਸ਼ਨ ਹੁੰਦਿਆਂ ਸਾਰੀ ਸਭ ਤੋਂ ਪਹਿਲਾਂ ਜਿਹੜਾ ਟਾਰਗੇਟ ਹੋਏਗਾ ਬੀਜੇਪੀ ਪਾਰਟੀ ਦਾ, ਉਹ ਕਿਸਾਨਾਂ ਦੇ ਹਿੱਤ ਵਿੱਚ ਹੋਏਗਾ।
ਪਹਿਲਾਂ ਕਿਉਂ ਨਹੀਂ ਸੋਚ ਰਹੀ? ਕਿਉਂਕਿ ਕਿਸਾਨ ਕਈ ਸ਼ਹੀਦ ਹੋ ਗਏ, ਪਹਿਲੇ ਮੋਰਚੇ 'ਚ 700 ਤੋਂ ਉੱਪਰ ਕਿਸਾਨ ਸ਼ਹੀਦ ਹੋ ਗਏ ਨੇ, ਹੁਣ 20 ਤੋਂ ਉੱਪਰ ਕਿਸਾਨ ਸ਼ਹੀਦ ਹੋ ਗਏ ਨੇ। ਇਹ ਲੱਗਦਾ ਕਿ ਕੇਂਦਰ ਸਰਕਾਰ ਨੂੰ ਮਸਲਾ ਹੱਲ ਹੀ ਕਰਨਾ ਚਾਹੀਦਾ।
ਜਿਹੜੇ ਤਿੰਨ ਕਾਨੂੰਨ ਦੇ ਵਾਸਤੇ ਕਿਸਾਨਾਂ ਨੇ ਐਜੀਟੇਸ਼ਨ ਕੀਤੀ ਸੀ, ਉਹ ਤਿੰਨ ਕਾਨੂੰਨਾਂ ਨੂੰ ਸਰਕਾਰ ਨੇ ਰੋਕ ਲਗਾਈ ਹੈ ਪੂਰੀ। ਹੁਣ ਐਮਐਸਪੀ ਦੀ ਗੱਲ ਹੈ, ਐਮਐਸਪੀ ਦੇ ਬੈਠ ਕੇ ਸਾਰੇ ਜਿਹੜੇ ਇਹਨਾਂ ਦੇ ਕਿਸਾਨਾਂ ਦੇ ਬੁੱਧੀਜੀਵੀ ਆ, ਉਹਨਾਂ ਨਾਲ ਬੈਠ ਕੇ ਬੜੇ ਵਧੀਆ ਤਰੀਕੇ ਨਾਲ ਵਿਚਾਰ ਹੋਏਗਾ। ਔਰ ਮੈਂ ਆਸ ਕਰਦਾ ਕਿ ਇਹ ਕੀ ਜਿਹੜਾ ਜੋ ਮੀਟਿੰਗ ਹੋਈਆਂ ਇਲੈਕਸ਼ਨ ਤੋਂ ਬਾਅਦ, ਕਿਸਾਨਾਂ ਦੇ ਹੱਥ ਵਿੱਚ, ਮਤਲਬ ਮੈਕਸਿਮਮ ਜਿਹੜਾ ਹੈ ਉਹ ਕਿਸਾਨਾਂ ਦੇ ਹਿੱਤ ਵਿੱਚ ਜਾਣਗੀਆਂ ਔਰ ਆਉਣ ਵਾਲਾ ਸਮੇਂ ਜਿਹੜਾ ਕਿਸਾਨਾਂ ਵਾਸਤੇ ਵੀ ਵਧੀਆ ਹੋਏਗਾ ਔਰ ਭਾਰਤੀ ਜਨਤਾ ਪਾਰਟੀ ਵਾਸਤੇ ਵੀ ਵਧੀਆ ਹੋਏਗਾ।
ਸਵਾਲ, ਧਰਮ ਦੇ ਨਾਂ ਤੇ ਬੜੀਆਂ ਵੋਟਾਂ ਮੰਗੀਆਂ ਜਾ ਰਹੀਆਂ, ਰਾਮ ਮੰਦਿਰ ਬਣਾ ਦਿਆ, ਹਮੇ ਵੋਟ ਡਾਲ।
ਦੇਖੋ, ਉਹ ਇੱਕ ਏਜੰਡੇ ਦਾ ਹਿੱਸਾ ਸੀਗਾ, ਠੀਕ ਹੈ। ਪਾਰਟੀ ਨੇ ਜੋ ਆਪਣੀ ਚੋਣ ਮੈਨੀਫੈਸਟੋ ਦੇ ਵਿੱਚ ਲੋਕਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਵੀ ਇਹ ਸਾਡੇ ਮੁੱਦੇ ਆ, ਉਹ ਇੱਕ ਏਜੰਡਾ ਸੀਗਾ, ਉਹ ਏਜੰਡਾ ਉਹਨਾਂ ਨੇ ਕੰਪਲੀਟ ਕੀਤਾ। ਜਿੱਥੇ ਪਬਲਿਕ ਇਸ਼ੂ ਹੈ, ਪਬਲਿਕ ਇਸ਼ੂ ਤੇ ਸਰਕਾਰ ਦੇਖੋ ਆਪਣਾ ਪ੍ਰਯਾਸ ਕਰਦੀ ਹੈ।
ਜਿੰਨਾ ਘਰਾਂ ਦੇ ਉੱਪਰ ਰਾਮ ਦਾ ਝੰਡਾ ਲੱਗ ਗਿਆ, ਉਹ ਰਾਮ ਮੋਦੀ ਨੂੰ ਚੁਣਨਗੇ।
ਨਹੀਂ, ਦੇਖੋ, ਆਸਥਾ ਤੇ ਲੋਕਾਂ ਦੀ ਹੈ ਹੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਬਹੁਤ ਸਾਰੇ ਲੋਕ ਹੈ ਜਿਹੜੇ ਵੀ ਜਿਨ੍ਹਾਂ ਨੂੰ ਆਸ ਹੈਗੀ ਸੀ ਵੀ ਰਾਮ ਮੰਦਿਰ ਬਣਨਾ ਚਾਹੀਦਾ ਔਰ ਮੋਦੀ ਸਰਕਾਰ ਨੇ ਕਰਕੇ ਦਿਖਾਇਆ। ਔਰ
ਸਰਕਾਰ ਨੇ 85 ਕਰੋੜ ਰੁਪਈਆ Punjab ਦਾ ਵੀ ਰੋਕਿਆ ਜੀ।
ਦੇਖੋ,
Punjab ਨੂੰ ਮਿਲ ਜੇ ਤੇ ਹਰਿਆਲੀ ਹੋ ਸਕਦੀ Punjab.
ਦੇਖੋ, ਇਹ ਚੱਲਦਾ ਹੀ ਰਹਿੰਦਾ, ਗਵਰਨਮੈਂਟ ਭੇਜਦੀ ਵੀ ਰਹਿੰਦੀ ਹੈ, ਇਹ ਰੋਪ ਤੇ ਉਹ ਤੇ ਚੱਲਦੇ ਹੀ ਰਹਿੰਦੇ ਆ, ਠੀਕ ਹੈ। ਜੋ ਬਕਾਇਆ Punjab ਗਵਰਨਮੈਂਟ ਦਾ, ਉਹ ਤੇ ਉਹਨਾਂ ਨੂੰ ਮਿਲਣਾ ਹੀ ਮਿਲਣਾ, ਉਹ ਤਾਂ ਕੋਈ ਰੋਕ ਨਹੀਂ ਸਕਦਾ, ਠੀਕ ਹੈ ਨਾ।
ਦੇ ਸੋ ਤਸਵੀਰਾਂ ਦੇ ਵਿੱਚ ਚਾਹ ਦੀਆਂ ਚੁਸਕੀਆਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਜਿੱਥੇ ਲੋਕ ਆਪਣੇ ਆਪਣੇ ਵਿਜੇ ਰੱਖ ਰਹੇ ਨੇ, ਆਪਣੇ ਆਪਣੇ ਵਿਚਾਰ ਰੱਖਦੇ ਨੇ, ਕੋਈ ਮੋਦੀ ਨੂੰ ਸਪੋਰਟ ਕਰ ਰਿਹਾ, ਕੋਈ ਅਕਾਲੀ ਨੂੰ ਸਪੋਰਟ ਕਰ ਰਿਹਾ ਤੇ ਕੋਈ ਆਮ ਪਾਰਟੀ ਨੂੰ। ਪਰ ਆਉਣ ਜਿਹੜਾ ਅਖਾੜਾ ਪੱਕ ਚੁੱਕਾ, ਆਉਣ ਵਾਲਾ ਸਮਾਂ ਦੱਸੇਗਾ ਕਿ ਕਿਹੜੀ ਸਰਕਾਰ ਬਣਦੀ ਅਤੇ ਕਿਹੜਾ ਲੀਡਰ ਮੈਦਾਨ 'ਚ ਉਤਰਦਾ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Amritsar.